ਭਾਰਤ ਦੇ ਵਿੱਚ ਹੀ ਲੋਕਾਂ ਨੇ ਚੱਕਾ ਜਾਮ ਕਰਵਾਤਾ ਵਾ। ਇਹ ਅੱਜ ਹਜੇ ਸ਼ੁਰੂਆਤਾਂ ਨੇ, ਹਜੇ ਪੁਤਲੇ ਸਾੜਨੇ, ਤੁਸੀਂ ਦਿੱਲੀ ਅੰਦੋਲਨ ਵੇਖਿਆ ਵਾ, ਮੀਟਿੰਗਾਂ ਕਰਨੀਆਂ। ਜਦੋਂ ਇਹ ਲਗਾਤਾਰ ਸੰਘਰਸ਼ ਚੱਲਿਆ, ਮੋਦੀ ਦੀ ਗਲੇ ਦੀ ਹੱਡੀ ਬਣੂਗਾ। ਸਾਡੇ ਕੋਲ ਖੇਤੀ ਨਹੀਂ ਰਹਿਣੀ, ਸਾਡੇ ਕੋਲ ਡੇਅਰੀ ਸੈਕਟਰ ਨਹੀਂ ਰਹਿਣਾ, ਸੋਰਸ ਨਹੀਂ ਰਹਿਣੇ, ਛੋਟਾ ਦੁਕਾਨਦਾਰ ਨਹੀਂ ਰਹਿਣਾ, ਛੋਟਾ ਵਪਾਰੀ ਨਹੀਂ ਰਹਿਣਾ। ਆਪਾਂ ਭੁੱਖਮਰੀ ਵਾਲੇ ਪਾਸੇ ਨੂੰ ਜਾਣਾ ਵਾ। ਸਾਡੀ ਮਜਬੂਰੀ ਆ, ਕਰੋ ਦੀ ਮਰੋ ਦੀ। ਭਾਜਪਾ ਸਰਕਾਰ ਜੋ ਮਰਜ਼ੀ ਆਖੀ ਜਾਵੇ, ਅੱਗੇ ਕਿਹੜੇ ਲੋਕਾਂ ਨੂੰ ਸਮਝਾ ਸਕੀ ਸੀ। ਸਾਡੇ ਨਾਲ ਫੈਕਟ ਤੇ ਆਣ ਕੇ ਜਦੋਂ ਮਰਜ਼ੀ ਡਿਬੇਟ ਕਰ ਲੈ, ਉਹਨੂੰ ਦੱਸ ਦਾਂਗੇ ਵੀ ਇਹਦੇ ਵਿੱਚ ਕੀ ਆ। ਛੋਟਾ ਦੁਕਾਨਦਾਰ, ਛੋਟਾ ਵਪਾਰੀ, ਛੋਟਾ ਕਿਸਾਨ, ਇਹ ਬਦਨਾਮ ਇਹ ਬਦਨਾਮ ਕਰਕੇ ਇਹਨਾਂ ਦਾ ਜਿਹੜਾ ਆਰਥਿਕ ਤੌਰ ਤੇ ਇਹਨਾਂ ਦੀਆਂ ਸਬਸਿਡੀਆਂ ਬੰਦ ਕਰੋ, ਇਹ ਬੋਝ ਆ ਸਾਡੇ ਤੇ। ਮਾਸਟਰ ਦੇ ਮੁੰਡੇ ਨੇ ਪਹਿਲਾਂ ਸਭ ਤੋਂ ਮਾਸਟਰ ਹੀ ਕੁੱਟੇ। ਆਂਦਾ ਮੈਂ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ, ਇਹਨੇ ਸਭ ਤੋਂ ਪਹਿਲਾਂ ਮਾਸਟਰ ਕੁੱਟੇ, ਫਿਰ ਕਿਸਾਨ ਕੁੱਟੇ, ਮਜ਼ਦੂਰ ਕੁੱਟੇ, ਸਾਡੀਆਂ ਭੈਣਾਂ। ਇਹਨੇ ਦੱਸ ਦਿੱਤਾ ਵੀ ਮੈਨੂੰ ਤੁਸੀਂ ਮੁੱਖ ਮੰਤਰੀ ਬਣਾਇਆ ਤੇ ਆਹ ਮੈਂ ਕਰਕੇ ਵਿਖਾਇਆ। ਜੋ ਵੀ ਪੁਲਿਸ ਦੀ ਡਾਂਗ ਦੇ ਜ਼ੋਰ ਨਾਲ ਲੋਕ ਲੜਨ ਵਾਲੇ ਲੋਕ ਲੋੜ ਲਾਂਗੇ। ਹਮੇਸ਼ਾ ਪੰਜਾਬ ਦਾ ਇਤਿਹਾਸ ਰਿਹਾ ਸਾਢੇ ਪੰਜ ਸੌ ਸਾਲ ਦਾ, ਪੰਜਾਬ ਦੱਬਣ ਵਾਲਾ ਨਹੀਂ। ਭਗਵੰਤ ਮਾਨ ਵੀਹ ਆ ਜਾਣ, ਤੀਹ ਆ ਜਾਣ, ਇਹੋ ਜਿਹੇ ਭਗਵੰਤ ਮਾਨ ਬਣ ਕੇ ਲੋਕ ਨਹੀਂ ਦੱਬਣ ਵਾਲੇ। ਭਗਵੰਤ ਮਾਨ ਦਾ ਵੀ ਇਹ ਇਕੱਲੀ ਇਕੱਲੀ ਗੱਲ ਦਾ ਜਿਹੜਾ ਹਿਸਾਬ ਹੋਊਗਾ।
ਬਦਲਾਵ ਲੈਣ ਦਾ ਜੀ ਜਾਪਦਾ ਕਿ ਬਦਲਾਵ ਆਇਆ?
ਪੂਰਾ ਪੂਰਾ ਆਇਆ ਬਦਲਾਅ। ਟਰਾਲੀਆਂ ਚੋਰੀ ਹੋ ਗਈਆਂ, ਪੱਤੀਆਂ ਚੋਰੀ ਹੋ ਗਈਆਂ, ਏਸੀ ਚੋਰੀ ਹੋ ਗਏ, ਬਦਲਾਅ ਹੀ ਆ। ਕਦੇ ਟਰਾਲੀਆਂ ਚੋਰੀ ਕੀਤੀਆਂ ਇਹ ਸਰਕਾਰਾਂ ਨੇ? ਇਹ ਬਦਲਾਅ ਦੇ ਹੀ ਆ।
ਕਿਸਾਨੀ ਨੂੰ ਖਤਮ ਕਰਨ ਵਾਸਤੇ ਰਾਤ ਦਿਨ ਇਹਨਾਂ ਦੀਆਂ ਉਹਨਾਂ ਦੇ ਨਾਲ ਮੀਟਿੰਗਾਂ ਹੁੰਦੀਆਂ, ਵੱਡੇ ਵੱਡੇ ਕੋਆਪਰੇਟ ਕੋਆਪਰੇਟ ਘਰਾਣਿਆਂ ਦੇ ਨਾਲ, ਜਿਹੜੇ ਇਹਨਾਂ ਨੂੰ ਇਲੈਕਸ਼ਨ ਦੇ ਵੇਲੇ ਵੱਡੇ ਵੱਡੇ ਫੰਡ ਦਿੰਦੇ ਆ, ਉਹਨਾਂ ਦੇ ਨਾਲ ਰਲ ਕੇ ਇਹ ਸਾਰਾ ਕੁਝ ਸਮਝੌਤਾ ਹੁੰਦਾ। ਜਦੋਂ ਜਾ ਕੇ ਅਹਿਮਦ ਸ਼ਾਹ ਦੀ ਝੋਲੀ ਦੇ ਵਿੱਚ ਬਹਿੰਦਾ ਭਗਵੰਤ ਮਾਨ, ਉਹ ਸਾਰਿਆਂ ਨੂੰ ਦੀਦਾ ਆ ਵੀ ਇਹ ਕਿਹਦੇ ਵਾਸਤੇ ਅਲਾਇੰਸ ਨਾਲ ਹੋਣ ਡਿਆ, ਕਿਹਦੇ ਵਾਸਤੇ ਉੱਥੇ ਜਾਂਦੇ ਆ।
ਪਰ ਉਹ ਕਹਿੰਦੇ ਅਸੀਂ ਤਾਂ ਹੱਦੋਂ ਵੱਧ ਜਿਹੜੇ ਵਾਅਦੇ ਸੀ ਉਹ ਪੂਰੇ ਕਰਦੇ, ਜਿਹੜੇ ਥੋੜੇ ਬਹੁਤੇ ਰਹਿੰਦੇ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਹੋ ਜਾਣਗੇ। ਬੀਬੀਆਂ ਨੂੰ ਹਜ਼ਾਰ ਰੁਪਏ ਦੇਣ ਦਾ ਵਾਅਦਾ ਵੀ ਕਹਿੰਦੇ ਥੋੜੇ ਦਿਨਾਂ ਤਾਈਂ ਪੂਰਾ ਹੋ ਰਿਹਾ।
ਮਰੇ ਦੇ ਮੂੰਹ ਨੂੰ ਘਿਓ ਲਾਉਣ ਵਾਲਾ, ਮਰੇ ਦੇ ਮੂੰਹ ਨੂੰ ਘਿਓ ਲਾਉਣਗੇ, ਐਂਡ ਤੇ ਆਣ ਕੇ ਆਖਣਗੇ ਬੀਬੀਆਂ ਨੂੰ ਦੇਤਾ ਜੀ ਹਜ਼ਾਰ ਹਜ਼ਾਰ ਰੁਪਈਆ। ਆੜੇ ਹੁਣ ਕਾਰਡ ਬਣਾ ਰਹੇ ਆ ਦਸ ਲੱਖ ਵਾਲੇ, ਜੇ ਤੇ ਪੰਜ ਲੱਖ ਵਾਲਿਆਂ ਦਾ ਇਲਾਜ ਹੋਇਆ ਤੇ ਦਸ ਵਾਲਿਆਂ ਦਾ ਵੀ ਹੋ ਜੂ।
ਧਰਨਿਆਂ 'ਚੋਂ ਬਣੀ ਹੋਈ ਸਰਕਾਰ ਅੱਜ ਧਰਨਿਆਂ ਦੇ ਵਿਰੁੱਧ ਕਿਉਂ ਚੱਲ ਰਹੀ ਹੈ?
ਹੁਣ ਧਰਨੇ ਜਦੋਂ ਉਹਨਾਂ ਦੇ ਅਗਾੜੀ ਧਰਨੇ ਲੱਗਦੇ ਸੀ, ਇਹ ਆਂਦੇ ਤਗੜੇ ਹੋ ਜੋ ਤੁਹਾਡੇ ਨਾਲ ਆ। ਹੁਣ ਕੀ ਹੋ ਗਿਆ? ਹੁਣ ਇਹਨਾਂ ਦੇ ਅਗਾੜੀ ਧਰਨੇ ਲੱਗਦੇ ਆ, ਹੁਣ ਇਹਨਾਂ ਨੂੰ ਅਸੀਂ ਮਾੜੇ ਲੱਗਦੇ ਆ। ਘਰਾਂ ਦੇ ਵਿੱਚੋਂ ਨੌਜਵਾਨ ਬੱਚੇ ਫੜ ਕੇ ਪਹਿਲੋਂ ਤੇ ਉਹਨਾਂ ਨੂੰ ਉਹਨਾਂ ਦੀ ਜ਼ਮੀਨਾਂ ਖੋਹੀਆਂ ਜਾਂਦੀਆਂ, ਉਹਨਾਂ ਨੂੰ ਏਜੰਟਾਂ ਦੇ ਰਾਹੀਂ ਫਸਾਤਾ। ਉਹ ਉੱਥੋਂ ਆਣ ਕੇ ਜੇ ਮੁੜ ਕੇ ਏਜੰਟਾਂ ਦੀ ਘੌਂ ਧੌਣ ਤੇ ਗੋਡਾ ਰੱਖ ਕੇ ਆਂਦੇ ਵੀ ਅਸੀਂ ਪੈਸਾ ਲੈਣਾ ਚਾਹੁੰਦੇ ਆ, ਉਹਨਾਂ ਨੂੰ ਮੁੜ ਕੇ ਸਰਕਾਰ ਜਿਹੜੀ ਆ ਉਹਨਾਂ ਨੂੰ ਗੈਂਗਸਟਰ ਬਣਾ ਦਿੰਦੀ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਟਰੰਪ ਦੀ ਯਾਰੀ ਜਿਹੜੀ ਕਿਸਾਨਾਂ ਨੂੰ ਪੈ ਰਹੀ ਹੈ ਭਾਰੀ, ਕਿਉਂਕਿ ਕਿਸਾਨ ਜਿਹੜੇ ਨੇ ਵਿਰੋਧ ਜਤਾ ਰਹੇ ਨੇ ਭਾਰਤ ਅਤੇ ਅਮਰੀਕਾ ਦੇ ਸਮਝੌਤੇ ਦੇ, ਤੇ ਅੱਜ ਜਿਹੜੇ ਨੇ ਪੁਤਲੇ ਵੀ ਸਾੜੇ ਜਾ ਰਹੇ ਨੇ ਮੋਦੀ ਤੇ ਟਰੰਪ ਦੇ। ਸਾਡੇ ਨਾਲ ਕਿਸਾਨ ਵੀਰ ਕੁਲਵਿੰਦਰ ਸਿੰਘ ਮਾਲ ਜੀ ਮੌਜੂਦ ਨੇ। ਮਾਲ ਸਾਹਿਬ, ਮੋਦੀ ਤੇ ਟਰੰਪ ਦੀ ਯਾਰੀ ਜਿਹੜੀ ਹੈ ਕਿਸਾਨਾਂ ਦੇ ਕਿਵੇਂ ਭਾਰੀ ਪੈ ਰਹੀ ਹੈ?
ਜਿਹੜੇ ਮੋਦੀ ਦੇ ਕਾਰਨਾਮੇ ਦੀ ਫਾਈਲ ਉਧਰ ਦੱਬ ਕੇ ਬੈਠੀ ਆ ਅਮਰੀਕਾ ਸਰਕਾਰ, ਉਹ ਵਿਖਾ ਕੇ ਜਿਹੜੇ ਅਡਾਨੀ ਨੂੰ ਸੰਮਣ ਕੀਤੇ ਗਏ ਉਧਰ, ਉਹਦੀ ਬਾਂਹ ਮਰੋੜ ਕੇ ਜਿਹੜਾ ਸਮਝੌਤਾ ਸਿਰੇ ਲਾਇਆ। ਮੋਦੀ ਨੇ ਦੇਸ਼ ਵੇਚਤਾ ਆਪਦੇ ਯਾਰਾਂ ਪਿੱਛੇ, ਆਪ ਆਪ ਨੂੰ ਬਚਾਉਣ ਕਰਕੇ। ਜੇ ਟ੍ਰੇਡ ਡੀਲ ਸਾਈਨ ਹੋ ਗਈ ਤੇ ਭਾਰਤ ਦਾ ਕਿਸਾਨ ਅਮਰੀਕਾ ਦੇ ਕਿਸਾਨ ਸਾਹਮਣੇ ਖੜ੍ਹ ਹੀ ਨਹੀਂ ਸਕਦਾ। ਸਾਡੇ ਕੋਲ ਇੱਕ ਤੋਂ ਡੇਢ ਏਕੜ ਜ਼ਮੀਨ ਆ, ਉਧਰ ਪੰਜ ਸੌ ਏਕੜ ਜ਼ਮੀਨ ਆ। ਉਧਰ ਸਬਸਿਡੀ ਮਿਲਦੀ ਹੈ ਡੇਢ ਤੋਂ ਦੋ ਕਰੋੜ ਰੁਪਇਆ, ਸਾਨੂੰ ਬਾਰਾਂ ਹਜ਼ਾਰ ਮਿਲਦੀ, ਕਿਸੇ ਨੂੰ ਮਿਲਦੀ, ਕਿਸੇ ਨੂੰ ਨਹੀਂ ਮਿਲਦੀ। ਇੱਥੋਂ ਦੇ ਹਾਲ ਵੇਖ ਲਓ ਤੇ ਉੱਥੋਂ ਦੇ। ਉਹਦਾ ਕਾਰਪੋਰੇਟ ਮਾਡਲ ਆ, ਉਹ ਭਾਰਤ 'ਚ ਲਾਗੂ ਕਰਨਾ ਚਾਹੁੰਦੇ ਨੇ ਤੇ ਉਹ ਵਧਾਈਆਂ ਦੇ ਰਹੇ ਉਧਰ ਦਾ ਚੀਫ ਸੈਕਟਰੀ ਖੇਤੀਬਾੜੀ ਵੀ ਜਿਹੜੇ ਅਮਰੀਕਾ ਦੇ ਕਿਸਾਨ ਆ ਉਹਨਾਂ ਨੂੰ ਵਧਾਈ ਹੋਵੇ, ਬਹੁਤ ਵੱਡੀ ਮੰਡੀ ਜਿਹੜੀ ਆ ਤੇ ਭਾਰਤ ਦੇ ਵਿੱਚ ਲੱਭ ਗਈ ਆ ਖੇਤੀ ਵਾਸਤੇ, ਤੇ ਸਾਡਾ ਜਿਹੜਾ ਉਹ ਪੇਂਡੂ ਆ ਉਹ ਖੁਸ਼ਹਾਲ ਹੋਣਗੇ। ਤੇ ਇੱਧਰ ਭਾਰਤ ਦੇ ਕਿਸਾਨਾਂ ਦਾ ਦੁੱਧ ਆਂਦੇ ਵੀ ਸੋਇਆਬੀਨ ਨਹੀਂ ਮੰਗਾਉਂਦੇ, ਸੋਇਆਬੀਨ ਤੋਂ ਤੇਲ ਮੰਗਾ ਲਾਂਗੇ, ਤੇ ਸੋਇਆਬੀਨ ਦਾ ਤੇਲ ਹੀ ਤੇ ਅਸੀਂ ਲੋਕ ਵਰਤਦੇ ਹਾਂ। ਆਂਦੇ ਜਿਹੜਾ ਸੇਬ ਆ ਸੌ ਤੋਂ ਉੱਪਰ ਵਾਲਾ ਐਪਲ ਉਹ ਮੰਗਾ ਲਾਂਗੇ। ਫਿਰ ਕਹਿੰਦੇ ਨੇ ਵੀ ਮੱਕਾ ਨਹੀਂ ਮੰਗਾਉਂਦੇ, ਮੱਕੇ ਤੋਂ ਜੁੜੇ ਹੋਏ ਪ੍ਰੋਡਕਟ ਮੰਗਾ ਲਾਂਗੇ। ਇੱਕ ਵਾਰੀ ਬਾਰੀ ਖੋਲਤੀ, ਬੂਹਾ ਜਦੋਂ ਮਰਜ਼ੀ ਲਾ ਲੈਣਗੇ। ਭਾਰਤ ਸਰਕਾਰ ਤੇ ਹਜੇ ਵੀ ਚੁੱਪੀ ਧਾਰ ਕੇ ਬੈਠੀ ਨੇ, ਪਰ ਜਿਹੜੇ ਲੜਨ ਵਾਲੇ ਲੋਕ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੀ ਖੇਤੀ ਜਾ ਰਹੀ ਨੇ। ਵੱਡੀ ਪੱਧਰ ਤੇ ਲੋਕ ਜਿਹੜੇ ਲਾਮਬੰਦ ਹੋਣੇ ਸ਼ੁਰੂ ਹੋ ਗਏ ਨੇ।
ਮਾਲ ਸਾਹਿਬ, ਪਰ ਜਿਹੜੇ ਬੀਜੇਪੀ ਦੇ ਮੰਤਰੀ ਨੇ ਉਹ ਆਂਦੇ ਕਿਸਾਨਾਂ ਦੇ ਹਿੱਤਾਂ ਦੇ ਨਾਲ ਸਮਝੌਤਾ ਨਹੀਂ ਹੋਵੇਗਾ, ਕਿਸਾਨਾਂ ਦੇ ਫਾਇਦੇ ਹੀ ਹੋਣਗੇ ਇਸ ਚੀਜ਼ ਦੇ ਵਿੱਚ, ਕਿਵੇਂ ਦੇਖਦੇ?
ਗਨਾਉਣ ਤੇ ਸਹੀ, ਕਿਤੇ ਡਿਬੇਟ ਤੇ ਤੇ ਆ ਜਾਣ। ਇੱਥੇ ਜਾਖੜ ਸਾਹਿਬ ਕੱਲ ਪੀਸੀ ਕਰਕੇ ਗਏ, ਕਹਿੰਦੇ ਨੇ ਵੀ ਫਲਾਣੇ ਆਗੂ ਦਾ ਮੁੰਡਾ ਨਹੀਂ ਖੇਤੀ ਕਰਦਾ। ਤੁਸੀਂ ਕਰਦੇ ਜੋ ਅੰਗਰੇਜ਼ਾਂ ਤੋਂ ਟੌਟੀਆਂ ਮਾਰ ਕੇ ਤੁਸੀਂ ਜ਼ਮੀਨਾਂ ਬਣਾਈਆਂ ਪਹਿਲਾਂ ਈਸਟ ਕੰਪਨੀ ਦੇ, ਤੇ ਹੁਣ ਜਿਹੜਾ ਅਮਰੀਕਾ ਦਾ ਸਾਮਰਾਜ ਹੈ ਉਹਨੂੰ ਲਾਗੂ ਕਰਨਾ ਚਾਹੁੰਦੇ ਨੇ ਤੁਸੀਂ। ਤੇ ਪਹਿਲੋਂ ਜਾਖੜ ਸਾਹਿਬ ਇਹ ਭਾਜਪਾ ਦੇ ਉਲਟ ਬੋਲਦੇ ਹੁੰਦੇ ਸੀ ਜਦੋਂ ਪਿਛਲਾ ਅੰਦੋਲਨ ਚੱਲਿਆ ਕਾਂਗਰਸ ਵੇਲੇ, ਤੇ ਹੁਣ ਇਹਦੇ ਹੱਕ 'ਚ ਇਹ ਤੋਤੇ ਨੇ, ਜਿੱਧਰ ਮਰਜ਼ੀ ਬੁਲਾਏ ਜਾ ਸਕਦੇ ਨੇ। ਇਹ ਇਹਨਾਂ ਨੇ ਬਹੁਤ ਸਾਨੂੰ ਕਾਨੂੰਨ ਸਮਝਾਉਣੇ ਨੇ ਭਾਜਪਾ ਨੇ ਵੀ ਆਹ ਆ, ਸਾਨੂੰ ਪਤਾ ਨਾ ਸਾਡੀ ਖੇਤੀ ਜਾ ਰਹੀ ਆ, ਅਮਰੀਕਾ ਦੇ ਕਿਸਾਨ ਦੇ ਸਾਹਮਣੇ ਭਾਰਤ ਦਾ ਕਿਸਾਨ ਨਹੀਂ ਟਿਕ ਸਕਦਾ, ਅਸਾਂ ਸਾਡਾ ਜਿਹੜਾ ਦੁੱਧ ਆ ਉਹਨੂੰ ਬਦਨਾਮ ਕੀਤਾ ਜਾਊਗਾ। ਪਹਿਲੋਂ ਤੇ ਮੋਦੀ ਸਾਹਿਬ ਕਹਿੰਦੇ ਸੀ ਵੀ ਜਿਹੜੀਆਂ ਅਮਰੀਕਾ ਦੀਆਂ ਗਾਈਆਂ ਇਹ ਮਾਸ ਖਾਂਦੀਆਂ ਨੇ, ਇੱਧਰ ਆਰਥਿਕ ਤੌਰ ਤੇ ਇੱਧਰ ਦੁੱਧ ਨਹੀਂ, ਉਹ ਦੁੱਧ ਦਾ ਸੈਕਟਰ ਦਾ ਵੀ ਇਹਨਾਂ ਨੇ ਕਰ ਲਿਆ। ਹਜੇ ਜਿਹੜੀ ਚੁੱਪੀ ਆ ਇਹਨਾਂ ਨੇ ਚੁੱਪੀ ਧਾਰੀ ਆ ਵੀ ਇਹ ਜਿਹੜਾ ਸਮਝੌਤਾ ਲੱਗ ਨਾ ਜਾਵੇ, ਪਰ ਫੈਕਸਾਂ ਤੋਂ ਜਾਂ ਅਮਰੀਕਾ ਤੋਂ ਪਤਾ ਲੱਗ ਰਿਹਾ ਵੀ ਬਹੁਤ ਮਾੜਾ ਜਿਹੜਾ ਸਮਝੌਤਾ ਵਾ ਅਮਰੀਕਾ ਨੇ ਭਾਰਤ ਨੇ ਕਰ ਲਿਆ ਵਾ। ਮੋਦੀ ਨੇ ਮੋਦੀ ਸਰਕਾਰ ਨੇ ਗੋਡਣੀਆਂ ਟੇਕੀਆਂ ਭਾਰਤ ਅਮਰੀਕਾ ਸਰਕਾਰ ਕੜੀ।
ਇਹ ਪੰਜਾਬ ਦੇ ਕਿਸਾਨ ਭਰਾ ਹੀ ਜਿਹੜਾ ਵਿਰੋਧ ਜਤਾ ਰਹੇ ਜਾਂ ਪੂਰੇ ਭਾਰਤ ਦੇ ਵਿੱਚ ਵਿਰੋਧ ਹੋ ਰਿਹਾ?
ਪੂਰੇ ਪੂਰੇ ਭਾਰਤ ਦੇ ਵਿੱਚ ਵੇਖੋ ਜੀ, ਕੱਲ੍ਹ ਟ੍ਰੇਡ ਡੀਲ ਆ ਉਹਦਾ ਆਪਾਂ ਹਮਾਇਤ ਕਰਦੇ ਹਾਂ। ਵੇਖੋ ਸਾਰੇ ਭਾਰਤ ਦੇ ਵਿੱਚ ਹੀ ਲੋਕਾਂ ਨੇ ਚੱਕਾ ਜਾਮ ਕਰਵਾਤਾ ਵਾ। ਇਹ ਅੱਜ ਹਜੇ ਸ਼ੁਰੂਆਤਾਂ ਨੇ, ਹਜੇ ਪੁਤਲੇ ਸਾੜਨੇ, ਤੁਸੀਂ ਦਿੱਲੀ ਅੰਦੋਲਨ ਵੇਖਿਆ ਵਾ, ਮੀਟਿੰਗਾਂ ਕਰਨੀਆਂ। ਜਦੋਂ ਇਹ ਲਗਾਤਾਰ ਸੰਘਰਸ਼ ਚੱਲਿਆ ਮੋਦੀ ਦੀ ਗਲੇ ਦੀ ਹੱਡੀ ਬਣੂਗਾ। ਸਾਡੇ ਕੋਲ ਖੇਤੀ ਨਹੀਂ ਰਹਿਣੀ, ਸਾਡੇ ਕੋਲ ਡੇਅਰੀ ਸੈਕਟਰ ਨਹੀਂ ਰਹਿਣਾ, ਸੋਰਸ ਨਹੀਂ ਰਹਿਣੇ, ਛੋਟਾ ਦੁਕਾਨਦਾਰ ਨਹੀਂ ਰਹਿਣਾ, ਛੋਟਾ ਵਪਾਰੀ ਨਹੀਂ ਰਹਿਣਾ। ਆਪਾਂ ਭੁੱਖਮਰੀ ਵਾਲੇ ਪਾਸੇ ਨੂੰ ਜਾਣਾ ਵਾ। ਸਾਡੀ ਮਜਬੂਰੀ ਆ, ਕਰੋ ਦੀ ਮਰੋ ਦੀ। ਭਾਜਪਾ ਸਰਕਾਰ ਜੋ ਮਰਜ਼ੀ ਆਖੀ ਜਾਵੇ, ਅੱਗੇ ਕਿਹੜੇ ਲੋਕਾਂ ਨੂੰ ਸਮਝਾ ਸਕੀ ਸੀ? ਸਾਡੇ ਨਾਲ ਫੈਕਟ ਤੇ ਆਣ ਕੇ ਜਦੋਂ ਮਰਜ਼ੀ ਡਿਬੇਟ ਕਰ ਲੈ, ਉਹਨੂੰ ਦੱਸ ਦਾਂਗੇ ਵੀ ਇਹਦੇ ਵਿੱਚ ਕੀ ਗੱਲ।
ਜਦੋਂ ਵੀ ਕਾਨੂੰਨ ਬਣਾਉਣੇ ਆ, ਕਿਉਂ ਨਹੀਂ ਭਰੋਸੇ 'ਚ ਲਿਆ ਜਾਂਦਾ ਪੰਜਾਬ ਦੇ ਜਾਂ ਜਿਹੜੇ ਭਾਰਤ ਦੇ ਕਿਸਾਨ ਨੇ, ਉਹਨਾਂ ਨੂੰ ਭਰੋਸੇ 'ਚ ਕਿਉਂ ਨਹੀਂ ਲੈਂਦੇ?
ਤੇ ਭਰੋਸੇ 'ਚ ਤੇ ਉਹਨਾਂ ਨੇ ਮੋਦੀ ਮੋਦੀ ਨੂੰ ਨਹੀਂ ਲਿਆ। ਉਹਨਾਂ ਨੇ ਉਹਦੀ ਬਾਂਹ ਮਰੋੜ ਕੇ ਮੋਦੀ ਦੀ ਉਹ ਜਿਹੜੀ ਫਾਈਲ ਆ ਉਹ ਖੋਲ ਕੇ ਤੇ ਅਡਾਨੀ ਦੇ ਸੰਮਣ ਕਰਕੇ ਉਹਨਾਂ ਨੇ ਉਹ ਸਾਈਨ ਕਰਵਾਏ ਨੇ ਜ਼ਬਰਦਸਤੀ। ਉਹ ਮੋਦੀ ਮੋਦੀ ਰੇਲਵੇ ਦਾ ਉਦਘਾਟਨ ਕਰਨਾ ਹੋਵੇ, ਛੋਟੇ ਤੋਂ ਛੋਟਾ ਪ੍ਰਧਾਨ ਮੰਤਰੀ ਨੇ ਉਦਘਾਟਨ ਕਰਨਾ ਹੁੰਦਾ ਤੇ ਝੰਡਾ ਫੜ ਕੇ ਅੱਗੇ ਆ ਜਾਂਦਾ। ਇਹ ਡੀਲ ਸਾਹਿਬ ਨੇ ਖੁੱਲ੍ਹ ਕੇ ਕਿਉਂ ਨਹੀਂ ਬੋਲ ਰਿਹਾ? ਉਹਨੇ ਮੰਤਰੀ ਕਿਉਂ ਅੱਗੇ ਲਾਇਆ ਪਿਊਸ਼ ਗੋਇਲ? ਇਸ ਕਰਕੇ ਉਹਨੂੰ ਵੀ ਪਤਾ ਵਾ ਵੀ ਮੇਰੇ ਕੋਲ ਗਲਤ ਹੋ ਗਿਆ ਵਾ। ਤੇ ਲੋਕ ਜਿਹੜੇ ਨੇ ਬਹੁਤ ਗੁੱਸੇ ਦੇ ਵਿੱਚ ਨੇ, ਲੋਕਾਂ ਦਾ ਸਾਰਾ ਆਰਥਿਕ ਤੌਰ ਤੇ ਕੁਦਰਤੀ ਸੋਰਸ ਤੌਰ ਤੇ ਖੋਇਆ ਜਾ ਰਿਹਾ ਜੀ।
ਕਿਉਂ ਧਨਾੜ ਜਿਹੜੇ ਨੇ ਪੰਜਾਬ ਦੇ ਜਾਂ ਭਾਰਤ ਦੇ ਧਨਾੜ ਨੇ, ਉਹਨਾਂ ਨੂੰ ਵੇਚੀ ਜਾ ਰਹੇ ਨੇ ਜਾਂ ਪ੍ਰਾਈਵੇਟ ਅਦਾਰਿਆਂ ਨੂੰ ਵੇਚੀ ਜਾ ਰਹੇ ਨੇ?
ਉਹ ਬੋਝ ਮੰਨਦੇ ਨੇ ਵੀ ਛੋਟਾ ਦੁਕਾਨਦਾਰ, ਛੋਟਾ ਵਪਾਰੀ, ਛੋਟਾ ਕਿਸਾਨ, ਇਹ ਬਦਨਾਮ ਇਹ ਬਦਨਾਮ ਕਰਕੇ ਇਹਨਾਂ ਦਾ ਜਿਹੜਾ ਆਰਥਿਕ ਤੌਰ ਤੇ ਇਹਨਾਂ ਦੀਆਂ ਸਬਸਿਡੀਆਂ ਬੰਦ ਕਰੋ, ਇਹ ਬੋਝ ਆ ਸਾਡੇ ਤੇ। ਇਹ ਜਿਹੜਾ ਅਮਰੀਕਾ ਦਾ ਮਾਡਲ ਆ, ਜੋ ਕੈਨੇਡਾ ਦਾ ਮਾਡਲ ਹੈ, ਕੋਈ ਵੱਡੇ ਮੁਲਕਾਂ ਦੇ ਮਾਡਲ ਉਹਨਾਂ ਲਾਗੂ ਕਰ ਲਏ ਨੇ। ਉੱਥੇ ਕੋਈ ਛੋਟਾ ਦੁਕਾਨਦਾਰ, ਛੋਟਾ ਕਿਸਾਨ ਨਹੀਂ ਹੈਗਾ, ਸਾਰੇ ਉੱਥੇ ਦਿਹਾੜੀ ਕਰਦੇ ਨੇ। ਉਹੀ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਲਾਗੂ ਕਰਨਾ ਚਾਹੁੰਦੇ ਨੇ। ਇਹ ਜਥੇਬੰਦੀਆਂ ਦਾ ਵਿਰੋਧ ਕਰਦੀਆਂ, ਹਮੇਸ਼ਾ ਹੀ ਕਰਦੇ ਰਵਾਂਗੇ। ਇਹ ਜਿਹੜਾ ਕੁਦਰਤੀ ਤੌਰ ਤੇ ਖੇਤੀ ਸਾਨੂੰ ਬਾਬੇ ਨਾਨਕ ਨੇ, ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦੇ ਮਾਲਕ ਬਣਾਇਆ, ਜ਼ਮੀਨਾਂ ਆਪਾਂ ਨਹੀਂ ਛੱਡਾਂਗੇ।
ਅੰਨਦਾਤਾ ਸਮਝਿਆ ਜਾਂਦਾ ਕਿਸਾਨ ਨੂੰ, ਪਰ ਜੇ ਸੈਂਟਰ ਦੇ ਆ ਤਾਂ ਉਹ ਵੀ ਕਿਸਾਨਾਂ ਦੇ ਵਿਰੋਧੀ ਆ, ਤਾਂ ਪੰਜਾਬ ਸਰਕਾਰ ਉਹ ਵੀ ਕਿਸਾਨਾਂ ਦੇ ਵਿਰੋਧੀ ਆ। ਕਿਵੇਂ
ਜਿਹੜੀ ਮਰਜ਼ੀ ਸਰਕਾਰ ਆ ਜੇ, ਕਿਸਾਨਾਂ ਦੇ, ਮਜ਼ਦੂਰਾਂ ਦੇ, ਦੁਕਾਨਦਾਰਾਂ ਦੇ, ਛੋਟਿਆਂ ਦੇ ਵਿਰੁੱਧ ਇਹਨਾਂ ਨੇ ਭੁਗਤਣਾ ਭੁਗਤਣਾ, ਉਹੀ ਇਹਨਾਂ ਲਾਗੂ ਕਰਨਾ ਜੋ ਡਬਲਯੂ ਟੀ ਓ, ਜੋ ਸਮਾਜ, ਜੋ ਅਮਰੀਕਾ ਦਾ ਪੂੰਜੀਵਾਦ ਕਹਿੰਦਾ, ਉਹ ਇਹਨਾਂ ਨੇ ਲਾਗੂ ਕਰਨਾ। ਉਹਦੇ ਮੁਤਾਬਕ ਹੀ ਇਹਨਾਂ ਦੀਆਂ ਸਰਕਾਰਾਂ ਬਣਦੀਆਂ ਨੇ ਵੀ ਉਹਨਾਂ ਨੂੰ ਲਾਗੂ ਕੀਤਾ ਜਾਵੇ। ਲੋਕਾਂ ਦੇ ਹਿੱਕਾਂ ਦੀ ਗੱਲ ਨਹੀਂ ਕਰਨੀ, ਲੋਕਾਂ ਦੇ ਹਿੱਕਾਂ ਦੀ ਗੱਲ ਕਰਨ ਲਈ ਜਨਤਕ ਜਥੇਬੰਦੀਆਂ।
ਪੰਜਾਬ ਸਰਕਾਰ ਦੇ ਵਿੱਚ ਵੀ ਜਿਹੜਾ ਪਿਛਲੇ ਦਿਨੀ ਲਾਠੀ ਚਾਰਜ ਹੋਇਆ ਪੰਜਾਬ ਦੇ ਕਿਸਾਨਾਂ ਦੇ ਉੱਪਰ, ਸੀਐਮ ਭਗਵੰਤ ਮਾਨ ਹੋਰੀ ਆਂਹਦੇ ਸੀਗੇ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ, ਪਰ ਹੁਣ ਜੇ ਧਰਨੇ ਲਾਏ ਜਾਂਦੇ ਨੇ ਤਾਂ ਲਾਠੀ ਚਾਰਜ ਹੋ ਰਹੇ ਨੇ।
ਮਾਸਟਰ ਦੇ ਮੁੰਡੇ ਨੇ ਪਹਿਲਾਂ ਸਭ ਤੋਂ ਮਾਸਟਰ ਹੀ ਕੁੱਟੇ। ਆਂਦਾ ਮੈਂ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ, ਇਹਨੇ ਸਭ ਤੋਂ ਪਹਿਲਾਂ ਮਾਸਟਰ ਕੁੱਟੇ, ਫਿਰ ਕਿਸਾਨ ਕੁੱਟੇ, ਮਜ਼ਦੂਰ ਕੁੱਟੇ, ਸਾਡੀਆਂ ਭੈਣਾਂ। ਇਹਨੇ ਦੱਸ ਦਿੱਤਾ ਵੀ ਮੈਨੂੰ ਤੁਸੀਂ ਮੁੱਖ ਮੰਤਰੀ ਬਣਾਇਆ ਤੇ ਆਹ ਮੈਂ ਕਰਕੇ ਵਿਖਾਇਆ ਜੋ। ਤੇ ਜਿਹੜਾ ਇਹਨੇ ਬਠਿੰਡੇ ਦੇ ਵਿੱਚ ਉਦੋਂ ਲਾਠੀ ਚਾਰਜ ਕੀਤਾ, ਇਹਨੂੰ ਭੁਲੇਖਾ ਵਾ ਵੀ ਪੁਲਿਸ ਦੀ ਡਾਂਗ ਦੇ ਜ਼ੋਰ ਨਾਲ ਲੋਕ ਲੜਨ ਵਾਲੇ ਲੋਕ ਲੋੜ ਲਾਂਗੇ। ਹਮੇਸ਼ਾ ਪੰਜਾਬ ਦਾ ਇਤਿਹਾਸ ਰਿਹਾ ਸਾਢੇ ਪੰਜ ਸੌ ਸਾਲ ਦਾ, ਪੰਜਾਬ ਦੱਬਣ ਵਾਲਾ ਨਹੀਂ। ਭਗਵੰਤ ਮਾਨ ਵੀਹ ਆ ਜਾਣ, ਉਹ ਤੀਹ ਆ ਜਾਣ, ਇਹੋ ਜਿਹੇ ਭਗਵੰਤ ਮਾਨ ਬਣ ਕੇ ਲੋਕ ਨਹੀਂ ਦੱਬਣ ਵਾਲੇ। ਭਗਵੰਤ ਮਾਨ ਦਾ ਵੀ ਇਹ ਕੱਲੀ ਕੱਲੀ ਗੱਲ ਦਾ ਜਿਹੜਾ ਹਿਸਾਬ ਹੋਊਗਾ।
ਉਹ ਆਂਦੇ ਬਦਲਾਵ ਲੈਣ ਦਾ ਜੀ, ਜਾਪਦਾ ਕਿ ਬਦਲਾਵ ਆਇਆ?
ਪੂਰਾ ਪੂਰਾ ਆਇਆ ਬਦਲਾਅ। ਟਰਾਲੀਆਂ ਚੋਰੀ ਹੋ ਗਈਆਂ, ਪੱਤੀਆਂ ਚੋਰੀ ਹੋ ਗਈਆਂ, ਏਸੀ ਚੋਰੀ ਹੋ ਗਏ, ਬਦਲਾਅ ਹੀ ਆ। ਕਦੇ ਟਰਾਲੀਆਂ ਚੋਰੀ ਕੀਤੀਆਂ ਇਹ ਸਰਕਾਰਾਂ ਨੇ? ਇਹ ਬਦਲਾਅ ਦੇ ਹੀ ਆ। ਇਸ ਕਰਕੇ ਜਿਹੜੇ ਭਗਵੰਤ ਮਾਨ ਦੀ ਸਰਕਾਰ ਹੈ ਵੀ ਜੋ ਮੋਦੀ ਸਰਕਾਰ ਕਹਿ ਰਹੀ ਉਹਦੇ ਪੈਰ ਤੇ ਤੁਰ ਰਹੀ ਹੈ।
ਭ੍ਰਿਸ਼ਟਾਚਾਰ ਨੂੰ ਠੱਲ ਪੈ ਗਈ ਜੀ?
ਪੂਰਾ ਉਹ ਡੀਆਈਜੀ ਨੇ ਇਹਨਾਂ ਦਾ ਫੜਿਆ ਗਿਆ ਭ੍ਰਿਸ਼ਟਾਚਾਰ 'ਚ। ਪੂਰੇ ਵੱਡੇ ਲੈਵਲ ਤੇ ਭ੍ਰਿਸ਼ਟਾਚਾਰ ਹੋ ਰਿਹਾ, ਕਿੱਥੇ ਨਹੀਂ ਭ੍ਰਿਸ਼ਟਾਚਾਰ ਹੋ ਰਿਹਾ? ਇਸ ਕਰਕੇ ਕਹਿਣ ਕਰਨੀ ਦੇ ਲੋਕ ਇਹਨਾਂ ਨੂੰ ਸਤਾਈ 'ਚ ਵੀ ਇਹਨਾਂ ਨੂੰ ਵੀ ਜਵਾਬ ਦੇ ਦੇਣਗੇ।
ਅੱਜ ਮੋਦੀ ਤੇ ਟਰੰਪ ਦੇ ਪੁਤਲੇ ਤੁਹਾਡੇ ਵੱਲੋਂ ਜਿਹੜੇ ਸਾੜੇ ਜਾ ਰਹੇ ਨੇ, ਕੀ ਜਾਪਦਾ ਇਸ ਦਾ ਅਸਰ ਪਏਗਾ, ਉਹਨਾਂ ਨੂੰ ਜ਼ਰੂਰ ਧਿਆਨ ਆਏਗਾ ਤੁਹਾਡੇ ਵੱਲੋਂ?
ਸੰਘਰਸ਼ਾਂ ਦੀ ਸ਼ੁਰੂਆਤ ਹੁੰਦੀ ਨੇ ਜਦੋਂ ਪੁਤਲੇ ਸਾੜੇ ਜਾਂਦੇ ਨੇ, ਇਕੱਠ ਹੋਣੇ ਚਾਲੂ ਹੋ ਜਾਂਦੇ ਨੇ ਔਰ ਵੱਡੇ ਸੰਘਰਸ਼ ਬਣ ਕੇ ਤੁਸੀਂ ਆਪ ਵੇਖੋ ਵੀ ਇਹ ਕਿੱਡੇ ਵੱਡੇ ਸੰਘਰਸ਼ ਹੋ ਕੇ ਨਿਬੜਦੇ ਨੇ।
ਜ਼ਰੂਰ ਜੀ, ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਵੱਡੀ ਤਾਦਾਦ ਦੇ ਵਿੱਚ ਜਿਹੜੇ ਨੇ ਕਿਸਾਨ ਇੱਥੇ ਪਹੁੰਚੇ ਨੇ ਅਤੇ ਮੋਦੀ ਤੇ ਟਰੰਪ ਦੀ ਯਾਰੀ ਜਿਹੜੀ ਹੈ ਉਹ ਕਿਸਾਨਾਂ ਦੇ ਭਾਰੀ ਪੈਂਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦਾ ਵਿਰੋਧ ਜਤਾਇਆ ਜਾ ਰਿਹਾ ਤੇ ਅੱਜ ਜਿਹੜੇ ਪੁਤਲੇ ਸਾੜੇ ਜਾ ਰਹੇ ਨੇ ਟਰੰਪ ਤੇ ਮੋਦੀ ਦੇ। ਤਾਂ ਕਿਸਾਨਾਂ ਦਾ ਵਿਰੋਧ ਹੈ ਕਿ ਜਿਹੜੀ ਪੰਜਾਬ ਸਰਕਾਰ ਹੈ ਉਹ ਵੀ ਜਿਹੜੀ ਹੈ ਧਨਾਢ ਜਿਹੜੇ ਨੇ ਉਹਨਾਂ ਨੂੰ ਫਾਇਦਾ ਦਿਵਾਉਣਾ ਚਾਹੁੰਦੀ ਹੈ ਤੇ ਮੋਦੀ ਸਰਕਾਰ ਵੀ ਜਿਹੜੀ ਹੈ ਅੰਬਾਨੀ ਤੇ ਅਡਾਨੀਆਂ ਨੂੰ ਜਿਹੜੀ ਹੈ ਜ਼ਮੀਨਾਂ ਵੇਚ ਕੇ ਉਸ ਤੋਂ ਬਾਅਦ ਹੁਣ ਜਿਹੜੀ ਹੈ ਟਰੰਪ ਨਾਲ ਜਿਹੜਾ ਸਮਝੌਤਾ ਹੋਇਆ ਉਸ ਦਾ ਵੀ ਵਿਰੋਧ ਜਤਾ ਰਹੇ ਆ ਕਿ ਇਹ ਵੀ ਜਤਾਇਆ ਜਾ ਰਿਹਾ ਕਿ ਜਿਹੜੇ ਕਿਸਾਨ ਨੇ ਉਹਨਾਂ ਵਾਸਤੇ ਜਿਹੜਾ ਸਮਝੌਤਾ ਹੈ ਬਹੁਤ ਭਾਰੀ ਪੈਣ ਵਾਲਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਕਿਸਾਨਾਂ ਦੇ ਸਮਝੌਤਾ ਹੈ ਬਹੁਤ ਭਾਰੀ ਪਵੇਗਾ, ਜਿਸ ਦੇ ਚੱਲਦਿਆਂ ਅੱਜ ਅੰਮ੍ਰਿਤਸਰ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਹੱਥਾਂ ਦੇ ਵਿੱਚ ਝੰਡੇ ਤੇ ਡੰਡੇ ਫੜ ਕੇ ਜਿਹੜਾ ਕਿਸਾਨਾਂ ਵੱਲੋਂ ਵਿਰੋਧ ਜਤਾਇਆ ਜਾ ਰਿਹਾ ਤੇ ਪੁਤਲੇ ਜਿਹੜੇ ਨੇ ਟਰੰਪ ਤੇ ਮੋਦੀ ਦੇ ਜਿਹੜੇ ਨੇ ਸਾੜੇ ਜਾ ਰਹੇ ਨੇ। ਤਾਂ ਉੱਥੇ ਹੀ ਉਹਨਾਂ ਦਾ ਇਹ ਵੀ ਕਹਿਣਾ ਕਿ ਅੰਬਾਨੀ ਤੇ ਅਡਾਨੀਆਂ ਨੂੰ ਵੀ ਜਿਹੜਾ ਵੱਡੀ ਪੱਧਰ ਤੇ ਜਿਹੜਾ ਫਾਇਦਾ ਪਹੁੰਚਾਇਆ ਜਾ ਰਿਹਾ। ਹੁਣ ਗੱਲਬਾਤ ਕਰਾਂਗੇ ਹੋਰ ਵੀ ਕਿਸਾਨ ਭਰਾ ਜਿਹੜੇ ਇੱਥੇ ਪਹੁੰਚੇ ਨੇ ਉਹਨਾਂ ਨਾਲ। ਕਿਵੇਂ ਦੇਖਦੇ ਹੋ ਜੀ ਅੱਜ ਜਿਹੜੇ ਪੁਤਲੇ ਸਾੜੇ ਜਾ ਰਹੇ ਨੇ?
ਇਹਨਾਂ ਦੇ ਬਰਖਲਾਫ ਵੀ ਛਾੜਨੇ ਜੀ ਜਿਹੜੇ ਟਰੰਪ ਤੇ ਮੋਦੀ ਬਾਰੇ, ਇਹਨਾਂ ਬਾਰੇ, ਇਹ ਨਸ਼ਿਆਂ ਬਾਰੇ ਤੁਸੀਂ ਆਖਿਆ ਸੀ ਕਿ ਨਸ਼ੇ ਬੰਦ ਹੋ ਗਏ ਆ। ਨਸ਼ੇ ਭਾਜੀ ਦਿਹਾੜੀ ਵਾਲਾ ਬੰਦੇ ਨੂੰ ਲੈਣ ਜਾਈਏ ਨਾ ਤੇ ਜਿੱਦਾਂ ਦੁਕਾਨਾਂ ਤੋਂ ਇਹ ਸਮਾਨ ਮਿਲਦਾ ਵਾ ਕਿ ਜਿੱਦਾਂ ਖੰਡ ਪੱਤੀ ਮਿਲਦੀ ਪਿੰਡ ਦੇ ਵਿੱਚ ਜਾਈਏ ਤੇ ਏਦਾਂ ਨਸ਼ੇ ਮਿਲਦੇ ਆ, ਤੇ ਸਾਡੀ ਸਰਕਾਰਾਂ ਦੀ ਨਸ਼ੇ ਬੰਦ ਹੋ ਗਏ ਆ।
ਉਹ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਚਲਾਤਾ, ਪੀਲਾ ਪੰਜਾ ਚਲਾ ਰਹੇ ਆਪਾਂ।
ਪਤਾ ਨਹੀਂ ਕਿੱਥੇ ਪੁਲਿਸ ਇਕੱਠੀ ਕਰਕੇ ਨਸ਼ਾ ਵਿਰੁੱਧ ਕਰਦੇ ਆ, ਪਰ ਪਿੰਡਾਂ ਦੇ ਵਿੱਚ ਤੇ ਆਮ ਹੀ ਬਹੁਤ ਜ਼ਿਆਦਾ ਨਸ਼ਾ ਵਿਕ ਰਿਹਾ। ਕੋਈ ਦਿਹਾੜੀ ਲੈਣ ਜਾਈਏ ਨਾ, ਉਹਨੇ ਸਾਨੂੰ ਦੋ ਸੌ ਰੁਪਈਆ ਦੋ, ਜੋ ਐਂ ਜਾਂਦੇ ਮਿੰਟ 'ਚ ਲੈ ਕੇ ਨਸ਼ਾ ਆ ਜਾਂਦੇ ਆ। ਪਤਾ ਨਹੀਂ ਕਿੱਥੋਂ ਲੈ ਆਉਂਦੇ ਜੀ, ਉਹਨਾਂ ਨੂੰ ਲੱਭਦਾ।
ਮਤਲਬ ਜ਼ਮੀਨੀ ਪੱਧਰ ਤੇ ਕੋਈ ਸੁਧਾਰ ਨਹੀਂ ਹੋਇਆ?
ਨਹੀਂ ਜੀ, ਪਤਾ ਨਹੀਂ ਇਹਨਾਂ ਦੇ ਸ਼ਹਿਰਾਂ ਦੇ ਵਿੱਚ ਫਿਰਦੇ ਆ, ਉੱਥੇ ਵਿਖਾਉਂਦੇ ਆ, ਪਰ ਇੱਥੇ ਨਹੀਂ ਕੋਈ, ਪਿੰਡ 'ਚ ਨਹੀਂ ਕੋਈ ਅਸਰ।
ਉਹ ਕਹਿੰਦੇ ਜਿਹੜੇ ਇਹੋ ਜਿਹੇ ਪੈਸਿਆਂ ਨਾਲ ਜਿਨ੍ਹਾਂ ਨੇ ਮਹਿਲ ਬਣਾਤੇ, ਅਸੀਂ ਢਹਿ ਢੇਰੀ ਕਰਤੇ ਨੇ।
ਪਤਾ ਨਹੀਂ ਉਹ ਮਹਿਲ ਕਿਹੜੇ ਚਾਹੇ ਤੇ ਨਜਾਇਜ਼ ਉਸਾਰੀ ਵਾਲੇ ਢਾਉਂਦੇ ਵਿਖਾਉਂਦੇ ਜੇ, ਤੇ ਉਦਾਂ ਨਸ਼ਿਆਂ ਵਾਲੇ ਤੇ ਬਹੁਤ ਜ਼ਿਆਦਾ ਤਰੱਕੀ ਕੀਤੀ, ਪਿੰਡਾਂ ਦੇ ਵਿੱਚ ਕੋਠੀਆਂ ਪਾਈਆਂ, ਕੋਈ ਬੜੇ ਵਧੀਆ ਕੀਤਾ ਇਹਨਾਂ ਨੇ।
ਪਰ ਪੰਜਾਬ ਸਰਕਾਰ ਦੇ ਵੱਡੇ ਦਾਅਵੇ ਜਾ ਰਹੀ ਹੈ ਕਿ ਅਸੀਂ ਭ੍ਰਿਸ਼ਟਾਚਾਰ ਨੂੰ ਵੀ ਠੱਲ ਪਾਤੀ ਆ, ਜੇ ਗੈਂਗਸਟਰ ਆ ਤੇ ਉਹਨਾਂ ਨੂੰ ਵੀ ਫੜ ਫੜ ਕੇ ਅੰਦਰ ਦੇ ਦਿੱਤਾ।
ਫੜਦੇ ਹੋਣਗੇ ਜੀ, ਪਤਾ ਨਹੀਂ ਹੁਣ ਕਿਹੜੇ ਨਜਾਇਜ਼ ਫੜਦੇ ਆ ਕਿ ਇਹ ਤੇ ਹੁਣ ਉਹਨਾਂ ਨੂੰ ਪਤਾ ਜੀ, ਇਹ ਤੇ ਅਸੀਂ ਕੀ ਕਹਿ ਸਕਦੇ ਉਹਨਾਂ ਨੂੰ ਹੈਗਾ ਜੀ ਹਿਸਾਬ ਕਿਤਾਬ।
ਕੀ ਆਪਦਾ ਜ਼ਮੀਨੀ ਪੱਧਰ ਤੇ ਕੋਈ ਨਜ਼ਰ ਨਹੀਂ ਆ ਰਿਹਾ ਹਾਲ?
ਨਾ, ਜ਼ਮੀਨੀ ਪੱਧਰ ਤੇ ਕੋਈ ਨਸ਼ੇ ਦਾ ਨਹੀਂ ਜਾਪਦਾ, ਪਿੰਡਾਂ ਦੇ ਵਿੱਚ ਨਹੀਂ ਜਾਪਦਾ, ਸ਼ਹਿਰਾਂ ਦੇ ਵਿੱਚ ਤਾਂ ਨਹੀਂ ਸਾਨੂੰ ਪਤਾ। ਪਿੰਡਾਂ ਦੇ ਵਿੱਚ ਤੇ ਐ ਤੁਰੇ ਜਾਂਦੇ ਨਸ਼ਾ ਖਰੀਦ ਕੇ ਲਿਆਉਂਦੇ, ਜਿੱਦਾਂ ਚਾਹ ਪੱਤੀ ਖਰੀਦਣੀ ਹੁੰਦੀ ਨਾ, ਖੰਡ ਖਰੀਦਣੀ ਹੁੰਦੀ ਆ ਦੁਕਾਨ, ਹਾਂ ਪਤਾ ਨਹੀਂ ਦੁਕਾਨਾਂ ਤੋਂ ਖਰੀਦ ਕੇ ਕਿੱਥੋਂ ਖਰੀਦ ਕੇ ਲਿਆਉਂਦੇ ਜੇ, ਏਦਾਂ ਨਸ਼ਾ ਖਰੀਦਦੇ ਜੇ।
ਨਹੀਂ, ਇਹ ਜਿਹੜੇ ਪਿੰਡ ਵਾਲੇ ਫਿਰ ਵੇਚ ਰਹੇ ਨੇ ਕਿ ਪਿੰਡੋਂ ਬਾਹਰ ਵਾਲੇ?
ਇਹ ਪਤਾ ਨਹੀਂ ਹੁਣ ਜਿਹੜੇ ਪੀਂਦੇ ਉਹਨਾਂ ਨੂੰ ਪਤਾ ਕਿੱਥੋਂ ਲਿਆਉਂਦੇ ਆ, ਤੇ ਹੁਣ ਉਹਨਾਂ ਨੂੰ ਪਤਾ ਨਾ। ਤੇ ਹੁਣ ਤੇ ਆ ਪਿੰਡ ਦੇ ਵਿੱਚੋਂ ਮਿਲਦਾ, ਅਸਕਰ ਪਿੰਡਾਂ ਤੋਂ ਮਿਲਦਾ ਵਾ ਤੇ ਸਾਰੇ ਪਿੰਡਾਂ 'ਚ ਆਮ ਪਿੰਡਾਂ 'ਚ ਮਿਲ ਲਿਆ ਜੀ।
ਹਾਂ, ਜ਼ਰੂਰ ਗੱਲਬਾਤ ਕਰਦੇ ਆ ਜੀ। ਮੋਦੀ ਤੇ ਟਰੰਪ ਦੀ ਯਾਰੀ ਕਿਸਾਨਾਂ ਦੇ ਭਾਰੀ ਪੈਂਦੀ ਹੋਈ ਨਜ਼ਰ ਆ ਰਹੀ ਹੈ, ਜਿਹੜਾ ਵ- ਵਿਰੋਧ ਜਤਾਇਆ ਜਾ ਰਿਹਾ।
ਮੋਦੀ ਤੇ ਟਰੰਪ ਦੀ ਯਾਰੀ ਸਾਰੀ ਕਿਸਾਨੀ ਮਾਰੀ, ਇਹ ਤੁਹਾਨੂੰ ਚੰਦ ਦਿਨਾਂ ਦੇ ਵਿੱਚ ਹੀ ਪਤਾ ਲੱਗ ਜਾਣਾ। ਆਹ ਵੇਖੋ, ਹੁਣ ਤੁਹਾਡੇ ਸਾਹਮਣੇ ਸਹੀ ਸੀ ਪਤਾ ਲੱਗਦਾ ਹੀ ਜਾ ਰਿਹਾ। ਇਹ ਮੋਦੀ ਜਿਹੜਾ ਨਾ, ਇਹ ਇਹ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ ਜੋ ਡਰਾਮੇ ਇਹ ਕਰਦਾ। ਇੱਕ ਉਹ ਡਰਾਮੇ ਕਰਦਾ ਸੀ, ਥੱਲੇ ਭਗਵੰਤ ਮਾਨ ਡਰਾਮੇ ਕਰੀ ਜਾਂਦਾ, ਤੇ ਭਗਵੰਤ ਮਾਨ ਦੇ ਥੱਲੇ ਵਾਲੇ ਜਿਹੜੇ ਲੀਡਰ ਉਹ ਵੀ ਸਾਰੇ ਡਰਾਮੇ ਹੀ ਕਰ ਰਹੇ ਆ, ਕੁਛ ਨਹੀਂ।
ਪਰ ਭਗਵੰਤ ਮਾਨ ਹੋਰੀ ਦਾ ਕਹਿੰਦੇ ਅਸੀਂ ਬਹੁਤ ਠੱਲ ਪਾਤੀ ਹੈ ਜੀ, ਚਾਹੇ ਯੁੱਧ ਨਸ਼ਿਆਂ ਵਿਰੁੱਧ ਹੋਵੇ, ਚਾਹੇ ਪ੍ਰਹਾਰ ਟੂਰ ਜਿਹੜਾ ਗੈਂਗਸਟਰਾਂ ਦੇ ਵਿਰੁੱਧ ਚਲਾਇਆ, ਉਹ ਵੀ ਕਹਿੰਦੇ ਅਸੀਂ ਜਿਹੜਾ ਠੱਲ ਪਾਤੀ।
ਬਿਲਕੁਲ ਠੱਲ ਪਾਤੀ ਹੈ ਜੀ ਉਹਨਾਂ ਨੇ। ਉਹਨਾਂ ਨੇ ਠੱਲ ਕਿਹਨੂੰ ਪਾਈ ਹੈ? ਨਸ਼ੇ ਵਾਲਿਆਂ ਨੂੰ ਨਹੀਂ ਪਾਈ ਉਹਨਾਂ ਨੇ, ਕੋਈ ਆ ਕਿਸਾਨਾਂ ਦੇ ਉੱਤੇ ਜਿਹੜੀ ਆ ਉਹ ਠੱਲ ਪਾਤੀ ਹੈ। ਕਿਸਾਨੀ ਨੂੰ ਖਤਮ ਕਰਨ ਵਾਸਤੇ ਰਾਤ ਦਿਨ ਇਹਨਾਂ ਦੀ ਆ ਉਹਨਾਂ ਦੇ ਨਾਲ ਮੀਟਿੰਗਾਂ ਹੁੰਦੀਆਂ, ਵੱਡੇ ਵੱਡੇ ਕੋਆਪਰੇਟ ਕੋਆਪਰੇਟ ਘਰਾਣਿਆਂ ਦੇ ਨਾਲ, ਜਿਹੜੇ ਇਹਨਾਂ ਨੂੰ ਇਲੈਕਸ਼ਨ ਦੇ ਵੇਲੇ ਵੱਡੇ ਵੱਡੇ ਫੰਡ ਦਿੰਦੇ ਆ, ਉਹਨਾਂ ਦੇ ਨਾਲ ਰਲ ਕੇ ਇਹ ਸਾਰਾ ਕੁਝ ਸਮਝੌਤਾ ਹੁੰਦਾ। ਜਦੋਂ ਜਾ ਕੇ ਅਹਿਮਦ ਸ਼ਾਹ ਦੀ ਝੋਲੀ ਦੇ ਵਿੱਚ ਬਹਿੰਦਾ ਭਗਵੰਤ ਮਾਨ, ਉਹ ਸਾਰਿਆਂ ਨੂੰ ਦੀਦਾ ਆ ਵੀ ਇਹ ਕਿਹਦੇ ਵਾਸਤੇ ਅਲਾਇੰਸ ਨਾਲ ਹੋਣ ਡਿਆ, ਕਿਹਦੇ ਵਾਸਤੇ ਉੱਥੇ ਜਾਂਦੇ ਆ। ਇਹ ਕਿਸਾਨਾਂ ਨੂੰ ਖਤਮ ਕਰਨ ਵਾਸਤੇ ਹੀ ਜਾਂਦੇ ਆ।
ਪਰ ਕੀ ਜਾਪਦਾ ਕਿ ਉਹ ਜਿਹੜੇ ਦਾਅਵੇ ਤੇ ਵਾਅਦਿਆਂ ਨਾਲ ਸਰਕਾਰ ਸੱਤਾ ਦੇ ਵਿੱਚ ਆਈ ਸੀ ਕਿ ਬਦਲਾਵ ਲਿਆਵਾਂਗੇ, ਉਹ ਬਦਲਾਵ ਨਹੀਂ ਹੋ ਪਾਇਆ?
ਬਦਲਾਵ ਆ ਗਿਆ ਜੀ, ਜਿੰਨੇ ਛੜੇ ਸਾਰੇ ਵਿਆਹੇ ਗਏ ਆ, ਹੋਰ ਤੋਂ ਵੱਧ ਬਦਲਾਅ ਨਹੀਂ ਆਇਆ। ਇਹ ਕਹਿੰਦਾ ਸੀ ਹਰਸਿਮਰਤ ਦੇ ਕੋਲ ਇੰਨਾ ਸੋਨਾ, ਇਹਨੇ ਕੈਂਠੇ ਪਾ ਕੇ ਆਉਂਦੇ ਆ, ਆਹ ਕਰਦੇ ਆ। ਹੁਣ ਇਹਦੀ ਵੀ ਤੇ ਮਿਸ ਜਿਹੜੀ ਆ ਉਹ ਵੱਧ ਤੋਂ ਵੱਧ ਹੀ ਗਹਿਣੇ ਪਾ ਕੇ ਆਉਂਦੀ ਹੈ ਨਾ। ਇਹ ਆਂਦੇ ਸੀ ਅਸੀਂ ਇੱਕ ਲਾਲ ਬੱਤੀ ਨਹੀਂ ਲਵਾਂਗੇ, ਅਸੀਂ ਸਾਈਕਲ ਤੇ ਜਾਂਦੇ ਸੀ ਉਹਨੂੰ। ਅੱਜ ਵੇਖੋ ਤੁਸੀਂ, ਇਹ ਕਹਿੰਦੇ ਸੀ ਦਰਬਾਰ ਸਾਹਿਬ ਜਾਵਾਂਗੇ, ਦਰਬਾਰ ਸਾਹਿਬ ਦੇ ਵਿੱਚ ਸਾਡੇ ਨਾਲ ਕੋਈ ਨਹੀਂ ਹੋਊਗਾ, ਅਸੀਂ ਇਕੱਲੇ ਜਾਵਾਂਗੇ। ਤੇ ਹੁਣ ਫੜ ਲਓ ਫੜ ਲਓ, ਆਦਮ ਬੋ ਆਦਮ ਬੋ ਕਰਦੇ ਜਾਂਦੇ ਉੱਥੇ ਵੀ। ਇਹਨਾਂ ਨੂੰ ਵੱਖਰਾ ਲੰਘਾਇਆ ਜਾਂਦਾ ਨਾ। ਹੁਣ
ਉਹਨਾਂ ਦੇ ਪ੍ਰੋਟੋਕਾਲ ਆ ਜੀ ਸੀਐਮ ਦੀ, ਇਹ ਸਿਕਿਉਰਿਟੀ ਦਾ ਪ੍ਰੋਟੋਕਾਲ ਦੇ ਅਧੀਨ ਆਉਂਦੀ ਹੈ।
ਤੇ ਜਦੋਂ ਪਹਿਲਾਂ ਤੁਰੇ ਫਿਰਦੇ ਸੀ ਉਦੋਂ ਇਹਨਾਂ ਨੂੰ ਕਿੰਨਾ ਉਦੋਂ ਕਿੰਨਾ ਕੁ ਲੋਕਾਂ ਨੂੰ ਮਾਰ ਦਿੱਤਾ ਸੀ। ਇਹ ਤੋਂ ਬਾਅਦ ਚ ਜਦੋਂ ਇਹਨਾਂ ਨੇ ਹੁਣ ਹੋ ਜਾਣਾ ਆ, ਉਦੋਂ ਤੇ ਇਹਨਾਂ ਨੂੰ ਦੋ ਦੋ ਗਨਮੈਨ ਰਹੇ ਨੇ ਬਾਅਦ ਚ। ਬਾਅਦ ਚ ਕਿਉਂ ਨਹੀਂ ਇਹਨਾਂ ਨੂੰ ਮਾਰਦਾ? ਅੱਜ ਤਰ੍ਹਾਂ ਹੁਣ ਮਜੀਠੀਆ ਸੀ, ਕਿੰਨੀ ਇਹਦੇ ਕੋਲ ਗਾਰਦ ਸੀ, ਤੇ ਅੱਜ ਜਦੋਂ ਬਾਅਦ ਦੇ ਵਿੱਚ ਹੁਣ ਆਇਆ ਕਿੰਨੀ ਕੁ ਗਾਰਦ ਸੀ ਇਹਦੇ ਕੋਲ, ਹੁਣ ਕਿਉਂ ਨਹੀਂ ਇਹਨੂੰ ਮਾਰਤਾ? ਉੱਥੇ ਉਹਦੇ ਉੱਤੇ ਕਿੰਨੇ ਸੀਸੀ ਕੈਮਰੇ ਕਈ ਕੁਝ ਫਿੱਟ ਹੋ ਗਿਆ ਸੀ, ਹੁਣ ਬਾਹਰ ਆਇਆ ਤੇ ਹੁਣ ਕਿੱਥੇ ਗਏ ਉਹ? ਹੁਣ ਕਿਉਂ ਨਹੀਂ ਇਹਦੇ ਤੇ ਇੰਨੀ ਜੱਟ ਸਿਕਿਉਰਿਟੀ ਇਹਨੂੰ ਦਿੱਤੀ ਗਈ ਫਿਰ?
ਕੀ ਲੱਗਦਾ ਜਿਹੜੇ ਦਾਅਵੇ ਸੀ ਭ੍ਰਿਸ਼ਟਾਚਾਰ ਨੂੰ ਠੱਲ ਪਾਉਣੀ ਜਾਂ ਰਿਸ਼ਵਤ ਨੂੰ ਠੱਲ ਪਾਉਣੀ, ਉਹ ਪੂਰੇ ਹੋ ਪਾਏ ਨੇ ਪੰਜਾਬ ਦੇ ਵਿੱਚ?
ਬਿਲਕੁਲ ਨਹੀਂ ਜੀ। ਪਟਵਾਰੀ ਆ ਉੱਥੇ ਰਿਸ਼ਵਤਖੋਰੀ, ਬਿਜਲੀ ਬੋਰਡ ਉੱਥੇ ਰਿਸ਼ਵਤਖੋਰੀ, ਤੇ ਜਿਹੜੇ ਵਕੀਲ ਆ ਉਹਨਾਂ ਦੇ ਕੋਲ, ਜੱਜਾਂ ਦੇ ਕੋਲ ਰਿਸ਼ਵਤ, ਸਿੱਧੇ ਦੇ ਸਿੱਧੇ ਆ ਜਿਹੜੇ ਛੁੱਟ ਕੇ ਆਉਂਦੇ ਨੇ, ਨਸ਼ਾ ਸੌਦਾਗਰ ਛੁੱਟ ਕੇ ਆਉਂਦੇ ਨੇ, ਇਹ ਜੱਜਾਂ ਤੱਕ ਪੈਸੇ ਜਾਂਦੇ ਤੇ ਛੁੱਟ ਕੇ ਆ ਜਾਂਦੇ ਆ। ਪਰ ਵਕੀਲ ਪੈਸੇ ਬੜੇ ਬੜੇ ਚੁੱਕਦੇ ਨੇ, ਦਾ ਕੇਸ ਲੜਦੇ ਨੇ। ਕੀ ਰਿਸ਼ਵਤਖੋਰੀ ਨਹੀਂ ਕੀ?
ਝੂਠੇ ਬੰਦੇ ਦੀ ਮਦਦ ਕਰਨੀ ਇਹ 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 ਬਿਲਕੁਲ ਰਿਸ਼ਵਤਖੋਰੀ ਹੈ।
ਪਰ ਉਹ ਆਂਦੇ ਅਸੀਂ ਆਨਲਾਈਨ ਰਜਿਸਟਰੀਆਂ ਦਾ ਕਰਤਾ ਕਿ ਜਿਹੜਾ ਆਮ ਜਨਤਾ ਨੂੰ ਫਾਇਦਾ ਹੋਵੇ, ਆਨਲਾਈਨ ਜਾਓ ਤੇ ਆਪਣਾ ਰਜਿਸਟਰੀ ਜਿਹੜੀ ਤੁਹਾਡੇ ਹੱਥ 'ਚ ਆਏਗੀ।
ਇਹਨਾਂ ਤੇ ਜਿਹੜੇ ਸੁਵਿਧਾ ਸੈਂਟਰ ਸੀ ਉਹ ਵੀ ਸਾਰੇ ਖੋਲੇ, ਜਿਹੜੀਆਂ ਸਾਡੀਆਂ ਡਿਸਪੈਂਸਰੀਆਂ ਸੀ ਉਹਨਾਂ ਦੇ ਵਿੱਚ ਇਹਨਾਂ ਨੇ ਆਪਣੀਆਂ ਫੋਟੋਆਂ ਲਾ ਲਈਆਂ। ਠੀਕ ਹੈ ਜੀ, ਜਿਹੜੇ ਸੁਵਿਧਾ ਸੈਂਟਰ ਸੀ ਉਹਦੇ ਵਿੱਚ ਇਹਨਾਂ ਆਖਤਾ ਜੀ ਤੁਹਾਨੂੰ ਇਹ ਜਿਹੜੇ ਆ ਇਹ ਸੈਂਟਰ ਖੋਲ ਦਿੱਤੇ ਆ, ਪਰ ਉੱਥੇ ਦੱਸੋ ਕਿਸੇ ਪਿੰਡ ਦੇ ਵਿੱਚ ਅੱਜ ਇੱਕ ਵੀ ਇਹਨਾਂ ਦਾ ਸੈਂਟਰ ਹੈਗਾ? ਨਸ਼ਾ ਛਡਾਊ ਆਂਦੇ ਸੈਂਟਰ ਖੋਲ੍ਹਣੇ ਕੋਈ ਹੈਗਾ? ਆ ਨੌਜਵਾਨੀ ਨੂੰ ਆਂਦੇ ਸੀ ਵੀ ਅਸੀਂ ਸੈਂਟਰ ਖੋਲ੍ਹ ਕੇ ਫ੍ਰੀ ਨਸ਼ਾ ਫ੍ਰੀ ਇਹਨਾਂ ਨੂੰ ਦਵਾਈ ਦੇ ਕੇ ਇਹਨਾਂ ਨੂੰ ਬਚਾਵਾਂਗੇ। ਦੱਸੋ ਕੋਈ ਨਹੀਂ ਬਚਾ ਸਕਿਆ। ਸਾਡੇ ਵਿੱਚ ਬਹੁਤ ਜ਼ਿਆਦਾ ਇਹਨਾਂ ਦਾ ਕੋਈ ਐਸਾ ਨਹੀਂ, ਨਾ ਕੋਈ ਬਦਲਾਅ ਦੀ ਨਾ ਚੀਜ਼ ਆਈ ਆ, ਬਦਲਾਅ ਕੁਛ ਨਹੀਂ ਹੈਗਾ, ਸਿਰਫ ਕਿਸਾਨੀ ਨੂੰ ਖਤਮ ਕਰਨ ਵਾਸਤੇ ਸਾਰੇ ਤੁਰੇ ਆਉਂਦੇ।
ਜਿਹੜੇ ਜਦ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਇਹਨਾਂ ਨੇ, ਉਹ ਆਂਦੇ ਅਸੀਂ ਪੀਲਾ ਪੰਜਾ ਚਲਾ ਰਹੇ, ਜਿਨ੍ਹਾਂ ਨੇ ਨਸ਼ਿਆਂ ਦੀ ਕਮਾਈ ਤੋਂ ਪੈ- ਮਹਿਲ ਬਣਾਏ ਸੀ। ਕੀ ਜਾਪਦਾ ਯੁੱਧ ਨਸ਼ਿਆਂ ਵਿਰੁੱਧ ਸਫਲ ਹੋ ਪਾਇਆ?
ਜੇ ਤੇ ਇਹਨਾਂ ਨੇ ਉਹ ਮੈਡਮ ਦੀ ਕੋਠੀ ਢਾਤੀ ਆ, ਵੱਡੇ ਵੱਡੇ ਅਫਸਰ ਫੜੇ ਜਾ ਰਹੇ ਆ, ਇਹ ਜਿਹੜੀ ਜਿਹੜੀ ਫੜੀ ਜਾਂਦੀ ਹੈ ਜਾਂਦੀ ਕਿੱਥੇ ਆ, ਇਹ ਹੈ ਕਿੱਥੇ ਆ? ਇਹਨਾਂ ਦੇ ਅਫਸਰ ਦੁਬਾਰਾ ਫੇਰ ਵੇਚੀ ਜਾਂਦੇ ਆ। ਉਥੋਂ ਨਿਕਲ ਕੇ ਇਹਨਾਂ ਨੇ ਸਾਰਾ ਇਹ ਅਫਸਰਸ਼ਾਹੀ ਦੇ ਰਾਹੀਂ ਸਾਰਾ ਕੁਝ ਹੋਣ ਡਿਆ, ਇਹਨਾਂ ਦੀਆਂ ਗੱਡੀਆਂ ਦੇ ਰਾਹੀਂ ਵਿੱਚ ਸਾਰਾ ਕੁਝ ਹੋ ਰਿਹਾ। ਜਿਹੜੇ ਲੀਡਰ ਆ ਨਾ ਉਹਨਾਂ ਦੇ ਜਿਹੜੇ ਇਹਨਾਂ ਦੇ ਚਹੇਤੇ ਆ ਉਹ ਨਾਲ ਬਹਿ ਕੇ ਵੇਚ ਰਹੇ ਆ। ਗੁੰਡਾਗਰਦੀ ਇਹਨਾਂ ਦੇ ਕੋਲ ਆ, ਗੈਂਗਸਟਰ ਇਹਨਾਂ ਦੇ ਹੱਕ 'ਚ ਆ, ਇਹਨਾਂ ਦੇ ਜਿਹਨੂੰ ਜੀ ਕਰਦਾ ਉਹਦੇ ਤੇ ਗੈਂਗਸਟਰੀ ਦਾ ਕੰਮ ਸ਼ੁਰੂ ਕਰਦੇ। ਗੈਂਗਸਟਰ ਕੋਲ ਆਹ ਇਲੈਕਸ਼ਨ ਦੇ ਵਿੱਚ ਤੁਸੀਂ ਵੇਖ ਹੀ ਲਿਆ, ਇਹ ਗੈਂਗਸਟਰਾਂ ਦਾ ਸਾਰਾ ਜਿਹਦੇ ਜਿਹਦੇ ਕੋਲ ਕੋਈ ਬੰਦੇ ਸੀ ਉਹਨਾਂ ਵੀ ਗੈਂਗਸਟਰ ਰੱਖੇ, ਇਹਨਾਂ ਵੀ ਰੱਖੇ।
ਪਰ ਉਹ ਆਂਦੇ ਕਿ ਅਸੀਂ ਆਮ ਪਰਿਵਾਰਾਂ ਦੇ ਜਾਏ ਆ, ਅੱਜ ਅਸੀਂ ਵ- ਵੱਡੇ ਅਹੁਦਿਆਂ ਤੇ ਬੈਠੇ ਆ ਤੇ ਵਿਰੋਧੀਆਂ ਨੂੰ ਇਹ ਪਚਦਾ ਨਹੀਂ ਪਿਆ ਜੀ ਆਮ ਘਰਾਂ ਦੇ ਜਾਏ ਜਿਹੜੇ ਆ ਸੀਐਮ ਬਣੇ ਨੇ ਜਾਂ ਮੰਤਰੀ ਬਣੇ ਨੇ।
ਆਮ ਘਰਾਂ ਦੇ ਵਿੱਚ ਸਾਡੇ ਲਾਗੇ ਮਨਿਆਦੀਆ ਸਾਹਿਬ ਹੀ, ਉਹਨਾਂ ਨੇ ਦੱਸੋ ਉਦੋਂ ਉਹਦੇ ਕੋਲ ਢਾਈ ਕਿੱਲੇ ਪੈਲੀ ਸੀ, ਅੱਜ ਉਹਦੇ ਕੋਲ ਜਿੱਦਣ ਉਹ ਇਲੈਕਸ਼ਨ ਲੜਿਆ ਸੀ ਉਹਦੇ ਕੋਲ ਇੱਕ ਆਹ ਜਿਹੜਾ ਦਲਜੀਤ ਸਿੰਘ ਹੈ ਨਾ, ਉਹਦੇ ਘਰ ਬਹਿ ਕੇ ਇਹਨੇ ਜਿਹੜੀ ਆ ਉਹ ਉਦੋਂ ਇਲੈਕਸ਼ਨ ਲੜੀ ਸੀ। ਅੱਜ ਉਹਦੀਆਂ ਕੋਠੀਆਂ ਜਾ ਕੇ ਵੇਖੋ, ਰਾਜਸਥਾਨੀ ਵੇਖੋ, ਅੰਮ੍ਰਿਤਸਰ ਵੇਖ ਲਓ ਤੇ ਉੱਥੇ ਪਿੰਡ ਵੀ ਵੇਖ ਲਓ, ਉੱਥੇ ਵੀ ਕੰਮ ਉਹਨੇ ਸ਼ੁਰੂ ਕੀਤਾ। ਅੱਜ ਕੀ ਗੱਲ ਸੀ, ਉਹ ਇੱਕ ਰੇਤ ਆਂਦੇ ਮਾਫੀਆ ਬੰਦ ਕਰਕੇ ਉਹ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਮਿਲਿਆ ਕਿਸੇ ਨੂੰ? ਕੀ ਮਿਲਿਆ?
ਪਰ ਉਹ ਆਂਦੇ ਅਸੀਂ ਤਾਂ ਹੱਦੋਂ ਵੱਧ ਜਿਹੜੇ ਵਾਅਦੇ ਸੀ ਉਹ ਪੂਰੇ ਕਰਦੇ, ਜਿਹੜੇ ਥੋੜੇ ਬਹੁਤੇ ਰਹਿੰਦੇ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਹੋ ਜਾਣਗੇ। ਬੀਬੀਆਂ ਨੂੰ ਹਜ਼ਾਰ ਰੁਪਈਏ ਦੇਣ ਦਾ ਵਾਅਦਾ ਵੀ ਆਂਦੇ ਥੋੜੇ ਦਿਨਾਂ ਤਾਈਂ ਪੂਰਾ ਹੋ ਰਿਹਾ।
ਮਰੇ ਦੇ ਮੂੰਹ ਨੂੰ ਘਿਓ ਲਾਉਣ ਵਾਲਾ, ਮਰੇ ਦੇ ਮੂੰਹ ਨੂੰ ਘਿਓ ਲਾਉਣਗੇ, ਐਂਡ ਤੇ ਆਣ ਕੇ ਆਖਣਗੇ ਬੀਬੀਆਂ ਨੂੰ ਦੇਤਾ ਜੀ ਹਜ਼ਾਰ ਹਜ਼ਾਰ ਰੁਪਈਆ। ਆੜੇ ਹੁਣ ਕਾਰਡ ਬਣਾ ਰਹੇ ਆ ਦਸ ਲੱਖ ਵਾਲੇ, ਜੇ ਤੇ ਪੰਜ ਲੱਖ ਵਾਲਿਆਂ ਦਾ ਇਲਾਜ ਹੋਇਆ ਤੇ ਦਸ ਵਾਲਿਆਂ ਦਾ ਵੀ ਹੋ ਜੂ। ਹੋਇਆ ਕਿਸੇ ਦਾ? ਕੋਈ ਤੁਹਾਡੇ ਮੀਡੀਆ ਰਾਹੀਂ ਕਿਸੇ ਨੇ ਕੋਈ ਅੱਜ ਤੱਕ ਕਿਸੇ ਨੇ ਬਿਆਨ ਦਿੱਤਾ ਹੋਵੇ ਵੀ ਸਾਡਾ ਜਿਹੜਾ ਇਲਾਜ ਜਿਹੜਾ ਉਹ ਪੰਜ ਲੱਖ ਵਾਲਾ ਹੋਇਆ ਜੀ, ਠੀਕ ਹੈ ਜੀ, ਤੇ ਆਹ ਦਸ ਲੱਖ ਵਾਲਾ ਕਿੱਥੋਂ ਹੋਊਗਾ? ਕਿਸੇ ਦਾ ਨਹੀਂ ਹੋਣਾ। ਬਿਲਕੁਲ ਝੂਠੇ ਵਾਅਦੇ ਆ, ਇਹਨਾਂ ਦਾ ਬੇੜਾ ਗਰਕ ਹੋਣ ਤੇ ਆਇਆ ਆ। ਵੇਂਹਦੇ ਰਹੋ, ਆਹ ਕਿਸਾਨਾਂ ਨੇ ਆ ਮਜ਼ਦੂਰਾਂ ਨੇ ਇਹਨਾਂ ਨੂੰ ਗਾੜੀ ਲਿਆਦਾ ਸੀ, ਆ ਕਿਸਾਨ ਤੇ ਮਜ਼ਦੂਰ ਹੀ ਇਹਨਾਂ ਦਾ ਠੱਪਾ ਕਰਾਉਣਗੇ।
ਕਿਸਾਨ ਵੀ ਧਰਨਿਆਂ ਤੇ, ਮਜ਼ਦੂਰ ਵੀ ਧਰਨਿਆਂ ਤੇ, ਪੱਤਰਕਾਰਾਂ ਨੂੰ ਧਰਨਿਆਂ ਤੇ ਬਿਠਾਤਾ, ਉਹਨਾਂ ਨੂੰ ਦਰੀਆਂ ਵਿਛਾਉਣ ਦਾ ਹੀ ਬਿਠਾਤਾ। ਕੀ ਸਮਝਦੇ ਹੋ ਕਿੰਨਾ 'ਚ ਬਦਲਾਅ ਹੋਇਆ?
ਮੈਂ ਨਾ ਜੀ ਜਿੰਨਾ ਕਿ ਤੁਹਾਡੇ ਨਾਲ ਹੋਇਆ ਨਾ, ਕਿਤੇ ਗੋਦੀ ਮੀਡੀਆ ਨਾਲ ਇੱਕ ਨਾ ਹੋ ਜੇ ਨਾ ਤੇ ਫਿਰ ਆਪਣੇ ਆਪ ਹੀ। ਤੁਸੀਂ ਤੇ ਸਾਡੇ ਆ ਭਰਾ ਜਿਹੜੇ ਇੱਥੇ ਜੇ ਸਾਡੇ ਵਿੱਚ ਬੈਠੇ ਆਣ ਕੇ ਸਾਡੀ ਖਬਰ ਲੈਂਦੇ ਹੋ, ਦੱਸੋ ਮੈਨੂੰ ਜਿਹੜੇ ਪੱਤਰਕਾਰ ਦੇ ਨਾਲ ਇੰਨਾ ਕੁਝ ਕਰਤਾ, ਪਟਵਾਰੀਆਂ ਨੂੰ ਸਭ ਕੁਝ ਹੋ ਰਿਹਾ। ਆ ਆਂਦੀ ਸੀ ਚੁੰਨੀ, ਮੈਂ ਚੁੰਨੀ ਦੀ ਲਾਜ ਰੱਖਣੀ ਆ, ਅੱਜ ਉਹਨਾਂ ਦੀਆਂ ਚੁੰਨੀਆਂ ਖਿਲਾਰੀਆਂ ਗਈਆਂ। ਜਿਹੜੇ ਜਿਹੜੇ ਆਂਦੇ ਸੀ ਤੁਹਾਡੀ ਪੱਗ ਦੀ ਲਾਜ ਰੱਖਾਂਗੇ, ਕਿਸੇ ਨੇ ਪੱਗ ਦੀ ਲਾਜ ਰੱਖੀ ਆ? ਕਿਸੇ ਕੋਈ ਲਾਜ ਨਹੀਂ ਰੱਖੀ। ਆ ਮੁਲਾਜ਼ਮਾਂ ਨੇ, ਸਾਡੇ ਆ ਭਰਾਵਾਂ ਨੇ ਕੁੱਟ-ਕੁੱਟ ਕੇ ਆ ਕਿਸਾਨਾਂ ਦੀਆਂ ਲੱਤਾਂ ਤੋੜ ਦਿੱਤੀਆਂ। ਆ ਹੁਣ ਤੁਸੀਂ ਵੇਖ ਲਓ ਉਗਰਾਹਾਂ ਦੇ ਵਿੱਚ ਉਹਨਾਂ ਬੰਦਿਆਂ ਨੇ ਕੀ ਉਹਨਾਂ ਦਾ ਕਸੂਰ ਸੀਗਾ? ਉਹਨਾਂ ਨੂੰ ਭੱਜ ਭੱਜ ਕੇ ਬੀਬੀਆਂ ਨੂੰ ਕੁੱਟਿਆ ਗਿਆ, ਉੱਥੇ ਕਿਸਾਨਾਂ ਨੂੰ ਡਾਂਗਾਂ ਦੇ ਨਾਲ ਕੁੱਟ-ਕੁੱਟ ਕੇ ਉਹਨਾਂ ਨੂੰ ਲਾਸ਼ਾਂ ਪਾਈਆਂ ਗਈਆਂ। ਔਰ ਕੀ ਹੋਇਆ ਕਿ ਬਜ਼ੁਰਗ ਥੱਲੇ ਡਿੱਗਾ, ਉਹਨੂੰ ਕਿਸੇ ਮੁਲਾਜ਼ਮ ਨੇ ਨਹੀਂ ਚੁੱਕਿਆ। ਅਸਰ ਉਹ ਮੁਲਾਜ਼ਮਾਂ ਨੂੰ ਪੁੱਛਿਆ ਜਾਵੇ, ਭਰਾਓ ਇਹ ਤੁਹਾਡੇ ਹੀ ਮਾਂ-ਬਾਪ ਨੇ, ਇਹ ਕੋਈ ਹੋਰ ਨਹੀਂ ਗੇ, ਇਹ ਤੁਹਾਨੂੰ ਜਨਮ ਦੇਣ ਵਾਲੇ ਹੀ ਤੁਹਾਡੇ ਮਾਂ-ਬਾਪ ਕਿਸਾਨੀ ਆ ਤੇ ਮਜ਼ਦੂਰ ਜਵਾਨ ਜਿਹੜੇ ਜਿਹੜਾ ਇਹ ਹੈ ਤੇ ਸਾਡੇ ਪਰਿਵਾਰਾਂ ਚੋਂ ਹੀ ਚਾਹੀਏ, ਪਰ ਇਹਨਾਂ ਦੇ ਨਾਲ ਜੋ ਕੁਝ ਬੀਤਿਆ ਉਹ ਇਹਨਾਂ ਨੂੰ ਖਮਿਆਜ਼ਾ ਭੁਗਤਣਾ ਪਵੇਗਾ।
ਧਰਨਿਆਂ 'ਚੋਂ ਬਣੀ ਹੋਈ ਸਰਕਾਰ ਅੱਜ ਧਰਨਿਆਂ ਦੇ ਵਿਰੁੱਧ ਕਿਉਂ ਚੱਲ ਰਹੀ ਹੈ?
ਵੇਖੋ ਜੀ, ਹੁਣ ਧਰਨੇ ਜਦੋਂ ਉਹਨਾਂ ਦੇ ਅਗਾੜੀ ਧਰਨੇ ਲੱਗਦੇ ਸੀ, ਇਹ ਆਂਦੇ ਤਗੜੇ ਹੋ ਜੋ ਤੁਹਾਡੇ ਨਾਲ ਆ, ਠੀਕ ਹੈ ਜੀ। ਹੁਣ ਕੀ ਹੋ ਗਿਆ, ਹੁਣ ਇਹਨਾਂ ਦੇ ਅਗਾੜੀ ਧਰਨੇ ਲੱਗਦੇ ਆ, ਹੁਣ ਇਹਨਾਂ ਨੂੰ ਅਸੀਂ ਮਾੜੇ ਲੱਗਦੇ। ਜਦੋਂ ਸਾਡੇ ਨਾਲ ਬਹਿ ਕੇ ਦਾਲ ਦਾਲ ਨਾਲ ਰੋਟੀ ਖਾਂਦਾ ਸੀ, ਭੁੰਜੇ ਬਹਿ ਗਏ ਭਗਵੰਤ ਮਾਨ, ਅੱਜ ਉਦੋਂ ਆਂਦੇ ਸੀ ਸਾਈਕਲ ਸਾਈਕਲ ਤੇ ਜਾਂਦੇ ਸੀ ਕਿ ਸਾਈਕਲ ਤੇ ਜਾਵਾਂਗੇ, ਅਸੀਂ ਰੈੱਡ ਬੱਤੀਆਂ ਨਹੀਂ ਲਵਾਂਗੇ, ਅਸੀਂ ਆਹ ਗੱਡੀਆਂ ਨਹੀਂ ਲਵਾਂਗੇ। ਭਰਾਓ ਇਹ ਗੱਲ ਸੁਣ ਵੇ, ਕਹਿਣ ਨੂੰ ਕੁਝ ਹੋਰ, ਹਾਥੀ ਵਾਲੀ ਗੱਲ, ਖਾਣੇ ਵਾਲੇ ਹੋਰ ਤੇ ਵਿਖਾਣੇ ਵਾਲੇ ਹੋਰ। ਇਹ ਖਾ ਜਾਣਗੇ ਸਾਨੂੰ ਤੇ ਚੱਬਣਗੇ ਵੀ ਪੂਰਾ, ਜੇ ਆਪਾਂ ਹੁਣ ਵੀ ਨਾ ਜਾਗੇ। ਤੇ
ਕੀ ਜ਼ਿਆਦਾ ਧਨਾਢ ਨੇ ਜਿਹੜੇ ਉਹਨਾਂ ਨੂੰ ਫਾਇਦਾ ਪਹੁੰਚਾਇਆ ਜਾ ਰਿਹਾ, ਚਾਹੇ ਉਹ ਮੋਦੀ ਸਰਕਾਰ ਹੈ ਚਾਹੇ ਪੰਜਾਬ ਦੀ ਸਰਕਾਰ ਹੈ, ਜਿਹੜੇ ਵੱਡੇ ਵੱਡੇ ਧਨਾਢ ਨੇ ਉਹਨਾਂ ਨੂੰ ਵੀ ਫਾਇਦਾ ਦਿੱਤਾ ਜਾਂਦਾ।
ਆੜੀਆਂ ਵੱਡੀ ਵੱਡੀ ਬਿਲਡਿੰਗਾਂ ਪੈਣੀਆਂ, ਇਹ ਸਾਰਾ ਕੁਝ ਇਹਨਾਂ ਨੂੰ ਆ, ਸਾਰਾ ਕੁਝ ਇਹਨਾਂ ਨੂੰ ਦਿੱਤਾ ਜਾ ਰਿਹਾ। ਇਹ ਕਿਸਾਨ ਦਾ ਖੂਨ ਨਿਚੋੜ ਕੇ ਇਹਨਾਂ ਨੂੰ ਪਿਆਇਆ ਜਾ ਰਿਹਾ। ਉਹ ਕੁਝ ਸਮਾਂ ਹੈਗਾ ਸੀ, ਉਹ ਜਦੋਂ ਕਾਲੀ ਮਾਤਾ ਨੇ ਉਹ ਰਾਖਸ਼ਾਂ ਦਾ ਵਧ ਕੀਤਾ ਸੀ, ਠੀਕ ਹੈ ਜੀ, ਉਹਨਾਂ ਨੇ ਉਹਨਾਂ ਰਾਖਸ਼ਾਂ ਦਾ ਖੂਨ ਫੜ ਕੇ ਤੇ ਉਹ ਪੀ ਉਹਨਾਂ ਦਾ ਖੂਨ ਨਿਚੋੜ ਕੇ ਤੇ ਪੀਤਾ। ਪਰ ਕਹਿਣ ਦਾ ਭਾਵ ਸੀ ਵੀ ਇਹ ਹੁਣ ਇਹ ਦੇਵਤਿਆਂ ਦਾ ਖੂਨ ਨਿਚੋੜ ਕੇ ਇਹ ਰਾਖਸ਼ ਬਣ ਕੇ ਪੀ ਰਹੇ ਨੇ।
ਕਿਉਂ ਨਹੀਂ ਭਰੋਸੇ 'ਚ ਕਿਉਂ ਨਹੀਂ ਲਿਆ ਜਾਂਦਾ? ਜਦੋਂ ਵੀ ਕਿਸਾਨਾਂ ਨੂੰ ਕੋਈ ਕਾਨੂੰਨ ਬਣਾਉਂਦੇ ਨੇ ਭਰੋਸੇ 'ਚ ਕਿਉਂ ਨਹੀਂ ਲੈਂਦੇ, ਚਾਹੇ ਮੋਦੀ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ?
ਲੈਂਦੇ ਆ ਜੀ, ਬਿਲਕੁਲ ਲੈਂਦੇ ਆ। ਜਦੋਂ ਸਾਡੇ ਕੋਲ ਨਾ ਵੋਟ ਲੈਣੀ ਹੈ ਉਦੋਂ ਸਾਨੂੰ ਭਰੋਸੇ 'ਚ ਲੈਂਦੇ ਆ, ਜਦੋਂ ਜਿੱਤ ਜਾਂਦੇ ਆ ਫਿਰ ਸਾਡਾ ਭਰੋਸਾ ਖੋਹ ਲੈਂਦੇ ਆ, ਆਂਦੇ ਵੀ ਜਾਓ ਜਿੱਥੇ ਮਰਜ਼ੀ ਹੁਣ ਬਾਹਰੋਂ ਸੜਕਾਂ ਦੇ ਉੱਤੇ ਜੋ ਮਰਜ਼ੀ ਤੁਹਾਡਾ ਕੰਮ ਆ ਉਹ ਹੋਵੇ। ਉਸ
ਅੰਨਦਾਤਾ ਸਮਝਿਆ ਜਾਂਦਾ ਕਿਸਾਨ ਨੂੰ, ਪਰ ਅੰਨਦਾਤਾ ਰੁਲਦਾ ਹੋਇਆ ਨਜ਼ਰ ਆ ਰਿਹਾ। ਅੰਨਦਾਤੇ ਦੀ ਓਨੀ ਵੈਲਿਊ ਨਹੀਂ ਪੈ ਰਹੀ ਜਿੰਨੀ ਪੈਣੀ ਚਾਹੀਦੀ ਹੈ।
ਦੇਖੋ ਜੀ, ਜਿਹੜਾ ਅੰਨਦਾਤਾ ਨਾ, ਉਹ ਇਹਨਾਂ ਅੰਨਦਾਤਾ ਨਹੀਂ ਰਹਿਣ ਦਿੱਤਾ। ਜਿਹੜਾ ਅੰਨ ਪੈਦਾ ਕਰਨ ਵਾਲਾ ਸੀ ਨਾ, ਜਿਹੜਾ ਗਰੀਬ ਦੇ ਮੂੰਹ ਦੇ ਵਿੱਚ ਵੀ ਰੋਟੀ ਪਾਉਣ ਵਾਲਾ ਸੀ, ਜਿਹਨੇ ਇੱਕ ਲੰਗਰ ਗੁਰੂ ਨਾਨਕ ਦੇਵ ਜੀ ਦੀ ਵੀਹ ਰੁਪਏ ਦਾ ਲੱਗਾ ਹੋਇਆ ਲੰਗਰ, ਅੱਜ ਉਹ ਜਿਹੜੀ ਆ ਉਹ ਮਰਜ਼ਾਦਾ ਚੱਲਦੀ ਆ ਰਹੀ ਹੈ। ਪਰ ਸਾਡੇ ਸਾਡੇ ਹੀ ਲੋਕ ਪੱਗਾਂ ਬੰਨ੍ਹ ਕੇ, ਦਾੜੀਆਂ ਰੱਖ ਕੇ ਇਹਨਾਂ ਲੋਕਾਂ ਦੇ ਵਿਸ਼ਵਾਸ ਕਰ ਵਿਸ਼ਵਾਸ ਦੇ ਵਿੱਚ ਆਣ ਕੇ ਤੇ ਆਪਣਿਆਂ ਦੇ ਨਾਲ ਹੀ ਵਿਸ਼ਵਾਸਘਾਤ ਕਰ ਰਹੇ ਨੇ।
ਪਰ ਪੰਜਾਬ ਦਾ ਧਰਨੇ ਲਾਉਣ ਨਾਲ, ਇਸ ਤਰ੍ਹਾਂ ਰੋਡ ਜਾਮ ਕਰਨ ਨਾਲ, ਪੁਤਲੇ ਸਾੜਨ ਨਾਲ ਮਸਲੇ ਹੱਲ ਹੋ ਜਾਣਗੇ?
ਬਿਲਕੁਲ ਇਹ ਤੇ ਇਹਨਾਂ ਦਾ ਪ੍ਰਚਾਰ ਹੈ ਨਾ ਵੀ ਕਿਸਾਨ ਜਿਹੜੇ ਆ ਇਹ ਧਰਨੇ ਦੇ ਕੇ ਤੇ ਰੋਡ ਜਾਮ ਕਰਦੇ ਆ। ਆ ਤੁਸੀਂ ਵੇਖੋ ਰੋਡ ਕੋਈ ਜਾਮ ਹੈਗਾ? ਸਾਡੇ ਕਿਸਾਨ ਆਗੂ ਸਰਦਾਰ ਕੁਲਿੰਦਰ ਸਿੰਘ ਮਾਹਲ ਜਿੱਥੇ ਵੀ ਅੱਜ ਤੱਕ ਧਰਨਾ ਲਾਇਆ ਹੈ, ਉਹਨਾਂ ਨੇ ਦੋਵੇਂ ਰਾਹ ਜਾਣ ਵਾਲਾ ਵੀ ਤੇ ਆਉਣ ਵਾਲਾ ਵੀ ਰੱਖਿਆ ਖਾਲੀ। ਕੰਮ ਉਹ ਰੱਖਿਆ ਵੀ ਜਦੋਂ ਜੇ ਨਹੀਂ ਕਿਸੇ ਬੰਨੇ ਕਰਦੇ ਫਿਰ ਥੋੜਾ ਬਹੁਤਾ ਤੇ ਸੇਕ ਇਹਨਾਂ ਨੂੰ ਲਾਉਣਾ ਹੀ ਪੈਂਦਾ, ਪਰ ਉਹ ਪ੍ਰਬੰਧ ਜਿਹੜਾ ਹੁੰਦਾ ਆ ਉਹਦੀਆਂ ਵੀ ਥੋੜ੍ਹੀਆਂ ਜਿਹੀਆਂ ਅੱਖਾਂ ਖੁੱਲਣੀਆਂ ਪੈਂਦੀਆਂ। ਪਰ ਇਸ ਕਰਕੇ ਕਿਸਾਨ ਨਹੀਂ ਚਾਹੁੰਦਾ, ਸਾਨੂੰ ਕੋਈ ਸ਼ੌਂਕ ਨਹੀਂ ਛੱਡ ਧਰਨਿਆਂ ਦੇ ਬਹਿ ਕੇ ਆਣ ਕੇ ਕਰਨਾ। ਸਾਡਾ ਵੀ ਜੀ ਕਰਦਾ ਹੁਣ ਬਹਿ ਕੇ ਘਰ ਬਹਿ ਕੇ ਰੋਟੀ ਖਾਈਏ। ਸਾਡੇ ਬੱਚੇ ਜਿਹੜੇ ਆ ਮਿਹਨਤ ਕਰਦੇ ਆ, ਸਾਡਾ ਜੀ ਕਰਦਾ ਉਹ ਸਾਡੇ ਨਾਲ ਵੀ ਲੜਦੇ ਹੋਣਗੇ ਅੰਦਰ ਵੀ ਬਾਪੂ ਤੁਸੀਂ ਕੀ ਕਰਨ ਨੂੰ ਜਾ ਕੇ ਬਹਿ ਜਾਂਦੇ। ਪਰ ਉਹਨਾਂ ਨੂੰ ਇਹ ਸਮਝ ਨਹੀਂ ਅਜੇ ਵੀ ਅਸੀਂ ਤੇ ਤੁਹਾਡੇ ਕਰਕੇ ਮਰ ਰਹੇ ਹਾਂ। ਕਿਉਂ ਆਉਣ ਵਾਲਾ ਜਿਹੜੀ ਜਵਾਨੀ ਜਿਹੜੀ ਹੈ ਨਾ, ਜਵਾਨੀ ਤੇ ਕਿਸਾਨੀ ਜਿਹੜੀ ਆ ਬੜੀ ਖਤਰੇ ਦੇ ਵਿੱਚ ਆ। ਆ ਤੁਸੀਂ ਹੁਣ ਵੇਖ ਲਓ, ਦਿਨ ਦਿਨ ਦੇ ਦਿਨ ਰੋਜ਼ ਆ ਘਰਾਂ ਦੇ ਵਿੱਚੋਂ ਨੌਜਵਾਨ ਬੱਚੇ ਫੜ ਕੇ ਪਹਿਲੋਂ ਤੇ ਉਹਨਾਂ ਨੂੰ ਉਹਨਾਂ ਦੀ ਜ਼ਮੀਨਾਂ ਖੋਹੀਆਂ ਜਾਂਦੀਆਂ, ਉਹਨਾਂ ਨੂੰ ਏਜੰਟਾਂ ਦੇ ਰਾਹੀਂ ਫਸਾ ਦਿੱਤਾ। ਉਹ ਉੱਥੋਂ ਆਣ ਕੇ ਮੁੜ ਕੇ ਏਜੰਟਾਂ ਦੀ ਘੌਂ ਧੌਣ ਤੇ ਗੋਡਾ ਰੱਖ ਕੇ ਆਂਦੇ ਵੀ ਅਸੀਂ ਪੈਸਾ ਲੈਣਾ ਚਾਹੁੰਦੇ ਆ, ਉਹਨਾਂ ਨੂੰ ਮੁੜ ਕੇ ਸਰਕਾਰ ਜਿਹੜੀ ਆ ਉਹਨਾਂ ਨੂੰ ਗੈਂਗਸਟਰ ਬਣਾ ਦਿੰਦੀ ਹੈ। ਫਿਰ ਗੈਂਗਸਟਰ ਬਣਾ ਕੇ ਮੁੜ ਕੇ ਗੋਲੀ ਦੇ ਨਾਲ ਡਾ ਦਿੰਦੀ ਹੈ।
ਕੀ ਸਮਝਦੇ, ਮਜਬੂਰੀਆਂ ਬਣ ਜਾਂਦੀਆਂ ਨੇ ਨੌਜਵਾਨ ਮੁੰਡਿਆਂ ਦੀਆਂ ਵੀ ਵਿਦੇਸ਼ਾਂ ਦੇ ਵਿੱਚ ਜਾਣ ਦੀਆਂ?
ਉਦੋਂ ਵੀ ਚੁਰਾਸੀ ਦੇ ਵੇਲੇ ਵੀ ਸਾਡੇ ਨਾਲ ਇਹੋ ਕੁਝ ਹੋਇਆ, ਕਿਉਂ ਮਜਬੂਰੀਆਂ ਸੀ, ਤੇ ਹੁਣ ਵੀ ਮਜਬੂਰੀ ਆ। ਆ ਮਜਬੂਰੀ ਬਣਾ ਕੇ ਕਿਸਾਨਾਂ ਜਦੋਂ ਜ਼ਮੀਨ ਜਿਹੜੀ ਵੇਗੀ ਉਹਦੇ ਪੱਲੇ ਕੀ ਰਿਹਾ? ਉਹਦੀ ਪੈਸੇ ਜਿਹੜੇ ਆ ਉਹ ਏਜੰਟਾਂ ਦੇ ਰਾਹੀਂ ਗਾਂਹ ਦੇ ਗਾਂਹ ਖਾਦੇ ਗਏ। ਉਹਦੇ ਕੋਲ ਜਦੋਂ ਪੈਸਾ ਹੀ ਕੋਈ ਨਾ ਰਿਹਾ ਤੇ ਘਰ ਆਉਣ ਕੇ ਖੇਤੀ ਕਰਨੇ, ਉੱਥੋਂ ਡਿਪੋਰਟ ਹੋ ਕੇ ਥੱਲੇ ਆ ਗਿਆ। ਉਹਦੇ ਕੋਲ ਜਦੋਂ ਜ਼ਮੀਨ ਨਾ ਰਹੀ ਤੇ ਉਸ ਬੰਦੇ ਨੇ ਮੁੜ ਕੇ ਕੋਈ ਨਾ ਕੁਝ ਤੇ ਕਰਨਾ ਹੀ ਆ, ਚਾਹੇ ਖਾ ਕੇ ਮਰੂ ਤੇ ਚਾਹੇ ਫਿਰ ਅਗਲੇ ਨੂੰ ਮਾਰੂ, ਦੋ ਹੀ ਕੰਮ ਹੈਗੇ।
ਹੁਣ ਮੋਦੀ ਤੇ ਟਰੰਪ ਦੀ ਯਾਰੀ ਜਿਵੇਂ ਤੁਸੀਂ ਦੱਸ ਰਹੇ ਜੇ ਬਹੁਤ ਭਾਰੀ ਪੈ ਰਹੀ ਹੈ, ਜੇ ਕਿਸਾਨੀ ਨੂੰ ਮਾਰ ਰਹੀ ਹੈ। ਹੁਣ ਇਹ ਲੜਾਈ ਸਿਰਫ ਪੰਜਾਬ ਤਾਈਂ ਸੀਮਿਤ ਰਹੇਗੀ ਜਾਂ ਦਿੱਲੀ ਸੈਂਟਰ ਤੇ ਫਿਰ ਬੂਹਿਆਂ ਤੇ ਬਹਿ ਕੇ ਧਰਨੇ ਲਾਉਣੇ ਪੈਣੇ?
ਸਾਰੇ ਸਾਰੇ ਅੱਗੇ ਵਾਂਗੂ ਪਿੱਟਣਗੇ ਜੀ, ਜਿਸ ਤਰ੍ਹਾਂ ਅੱਗੇ ਆਣ ਕੇ ਤਾਮਿਲਨਾਡੂ ਤੋਂ, ਨਾਗਾਲੈਂਡ ਤੋਂ, ਜਿੱਥੋਂ ਵੀ ਜਿੱਥੇ ਮਹਾਰਾਸ਼ਟਰ ਤੋਂ, ਯੂਪੀ, ਐਮਪੀ ਸਾਰੇ ਇਕੱਠੇ ਹੋਏ ਨਾ ਦਿੱਲੀ, ਉਸੇ ਤਰ੍ਹਾਂ ਹੀ ਹੋਊਗਾ, ਕਿਉਂ ਇਹ ਸਾਰਿਆਂ ਵਾਸਤੇ ਮਾਰੂ।
ਠੀਕ ਹੈ।
ਤਾਂ ਤੁਸੀਂ ਵੇਖ ਰਹੇ ਹੋ ਜੀ, ਕਿਸਾਨਾਂ ਵੱਲੋਂ ਜਿਹੜਾ ਅੱਜ ਟਰੰਪ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜਿਹੜੇ ਨੇ ਪੁਤਲੇ ਸਾੜੇ ਜਾ ਰਹੇ ਨੇ ਅਤੇ ਉੱਥੇ ਹੀ ਉਹਨਾਂ ਨੇ ਦੱਸਿਆ ਕਿ ਜਿਹੜਾ ਅਮਰੀਕਾ ਨਾਲ ਸਮਝੌਤਾ ਹੋਇਆ ਹੈ, ਇਹ ਜਿਹੜਾ ਹੈ ਕਿਸਾਨ ਵਿਰੋਧੀ ਹੈ। ਤਾਂ ਪੰਜਾਬ ਸਰਕਾਰ ਨੂੰ ਵੀ ਆੜੇ ਹੱਥੀ ਲੈਂਦੇ ਹੋਏ ਉਹਨਾਂ ਨੇ ਕਿਹਾ ਪੰਜਾਬ ਸਰਕਾਰ ਵੀ ਜਿਹੜੀ ਹੈ ਕਿਸਾਨਾਂ ਦੇ ਵਿਰੋਧੀ ਹੈ, ਮਜ਼ਦੂਰਾਂ ਦੇ ਵਿਰੋਧੀ ਹੈ। ਤਾਂ ਉਹਨਾਂ ਨੇ ਇਹ ਵੀ ਦੱਸਿਆ ਕਿ ਜੇ ਲੋੜ ਪਈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਦਿੱਲੀ ਦੇ ਬਰੂਹਿਆਂ ਦੇ ਵੱਡੇ ਧਰਨੇ ਦੀ ਜਿਹੜੀ ਹੈ ਤਿਆਰੀ ਹੈ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਜਲਾਲੀ, ਅੰਮ੍ਰਿਤਸਰ।